ਦੋ ਸਗੇ ਭਰਾ ਨਹੀਂ ਇਕੱਠੇ ਕੰਮ ਕਰਦੇ।
ਠੀਕ ਹੈ ਬਾਈ।
ਤੁਸੀਂ ਮਾਮੇ ਭੂਆ ਦੇ ਪੁੱਤ ਬਈ 1990 ਤੋਂ ਲੈ ਕੇ ਹੁਣ ਤੱਕ ਕੰਮ ਕਰਦੇ।
ਉਹ 90 ਤੋਂ ਲੈ ਕੇ ਹੁਣ ਤੱਕ ਅਸੀਂ ਸਾਰਾ ਕੰਮ ਸਾਡਾ ਇਕੱਠਾ ਰਿਹਾ। ਫਿਰ ਜਦੋਂ 10 ਦੇ ਵਿੱਚ ਅਸੀਂ ਮੰਨ ਲਓ ਰਾਜਸਥਾਨ ਗਏ, ਸਾਨੂੰ ਨਾ ਉੱਥੇ ਵਿਰਾਸਤ ਪੁਰਾਣੀ ਜਿਹੜੀ ਅੰਦਰ ਮਨ ਨੂੰ ਟੁੰਗ ਗਈ ਯਾਰ ਵੀ ਇਹ ਯਾਰ ਪੁਰਾਣੇ ਕਿਲੇ ਨੇ ਜਿਹੜੇ, ਇਹ ਅੱਜ ਤੱਕ ਵੀ ਲੋਕ ਇੱਥੇ ਆ ਕੇ ਫੋਟੋਆਂ ਖਿਚਾ ਰਹੇ ਨੇ।
ਠੀਕ ਹੈ ਜੀ। ਜੀ ਬਿਲਕੁਲ ਜੀ।
ਏਰੀਏ ਦੇ ਪੈਲਸ ਨੂੰ ਜਾਣਦੇ ਨੇ।
ਜੀ
ਉਹ ਪਤਾ ਅੱਗੇ ਕੀ ਕਹਿੰਦੇ ਹੁੰਦੇ ਤੇ ਵੀ ਸਰਦਾਰ ਪੈਲਸ ਉਹ ਆ ਜਿਹਦੇ ਗੱਡੀ ਉੱਪਰ ਚੜ੍ਹਦੀ ਆ।
ਇੱਕ ਚੀਜ਼ ਸਮਝ ਵੀ ਦਰਵਾਜ਼ੇ ਦੇ ਉੱਪਰ ਨਾ ਆਪਾਂ ਖਿੜਕੀ ਰੱਖੀ ਸੀ, ਉਹ ਕਾਹਦੇ ਵੱਲ ਰੱਖੀ ਸੀ ਬਾਈ?
ਹਾਂ ਬਾਈ, ਉਹ ਜਿਹੜੀ ਬਾਈ ਆ ਖੜਕੀ ਆ, ਜਦੋਂ ਬਰਾਤ ਉਰੇ ਆਊਗੀ ਰੀਬਨ ਇੱਥੇ ਕੱਟਿਆ ਜਾਣਾ, ਉਹ ਮੰਨ ਲਓ ਗੁੱਡੀ ਆ ਜਿਹੜੀ ਆਪਦੀ ਬਰਾਤ ਉਹ ਦੇਖ ਸਕਦੀ ਆ ਉੱਤੋਂ ਬੈਠ ਕੇ।
ਜੀ ਠੀਕ ਹੈ ਜੀ।
ਅਸੀਂ ਉਹਦਾ ਇੱਥੇ ਅਸੀਂ ਪੁਰਾਣਾ ਵਿਰਸਾ ਬਣਾਉਣਾ ਬਾਈ ਜੀ, ਪੁਰਾਣਾ ਮੰਨ ਲਓ ਇੱਥੇ ਖੂਹ ਵੀ ਬਣਾਉਣਾ ਸੀ, ਖੂਹ ਵਾਲਾ ਸਿਸਟਮ।
ਜੀ ਠੀਕ ਹੈ ਜੀ। ਠੀਕ ਹੈ ਜੀ। ਜੀ
ਮੈਂ ਜ਼ਰੂਰ ਕਿਹਾ ਮਹਾ Guri Gharangna ਤੋਂ ਆਹ ਦਰਵਾਜ਼ਾ ਯਾਰ ਜ਼ਰੂਰ ਬਣਵਾਉਣਾ ਸੀ।
ਜੀ
7 ਚ ਕੱਢਿਆ ਸੀ ਉਦੋਂ ਅਸੀਂ ਮੋਟਰਸਾਈਕਲ ਕੱਢਿਆ ਸੀ ਸਪਲੈਂਡਰ ਵੀ 100 ਪ੍ਰੋਗਰਾਮ ਤੇ।
ਜੀ ਸਪਲੈਂਡਰ। ਠੀਕ ਹੈ ਜੀ। ਜਿਹੜਾ ਹੁਣ ਪਹਿਲੇ 100 ਪ੍ਰੋਗਰਾਮ ਬੁੱਕ ਹੋਣਗੇ।
ਹੁਣ ਜਿਹੜੇ 100 ਹੋਣਗੇ ਹੁਣ ਬੁਲਟ ਕੱਢਾਂਗੇ। ਉਦੋਂ
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਆਪਾਂ ਅਕਸਰ ਹੀ ਦੇਖਦੇ ਹਾਂ ਵੀ ਦੋ ਸਗੇ ਭਰਾ ਨਾ ਆਪ 'ਚ ਕੋਈ ਸਾਂਝਾ ਕੰਮ ਨਹੀਂ ਕਰ ਸਕਦੇ, ਪਰ ਜਿਹੜੇ ਪੈਲਸ ਦੇ ਵਿੱਚ ਅੱਜ ਤੁਹਾਨੂੰ ਲੈ ਕੇ ਆਏ ਆ, ਇਹ ਬਾਈ ਨਾ 1990 ਤੋਂ ਮਾਮੇ ਭੂਆ ਦੇ ਪੁੱਤ ਇਕੱਠੇ ਕੰਮ ਕਰ ਰਹੇ ਨੇ, ਬਾਈ ਅਮਰੀਕ ਸਿੰਘ ਧਾਲੀਵਾਲ ਤੇ ਗੁਰਜੀਤ ਸਿੰਘ ਬਿੱਟੂ। ਬਾਈ ਹੋਰਾਂ ਦੀ ਮਿਸਾਲ ਕੀ ਹੈ ਵੀ ਮਾਮੇ ਭੂਆ ਦੇ ਪੁੱਤ 1990 ਤੋਂ ਆੜਤ ਦਾ ਕੰਮ ਕਰ ਰਹੇ ਆ, ਨਾਲ ਬਾਈ ਹੋਰਾਂ ਦੇ ਪੈਲਸ ਵੀ ਚੱਲਦੇ ਨੇ ਤੇ ਸ਼ੈਲਰ ਵੀ ਹੈਗੇ ਨੇ, ਹੈਨਾ। ਪੁਰਾਣੇ ਜ਼ਮਾਨੇ 'ਚ ਯਾਰੀਆਂ ਹੁੰਦੀਆਂ ਸੀ, ਉਸ ਤਰੀਕੇ ਨਾਲ ਹੀ ਬਾਈ ਹੋਰਾਂ ਦੀ ਯਾਰੀ ਵੀ ਆ, ਤੇ ਯਾਰੀ ਦੇ ਨਾਲ ਜਿਹੜਾ ਸਰਦਾਰ ਪੈਲਸ ਬਣਾਇਆ ਉਹ ਵੀ ਬਿਲਕੁਲ ਪੁਰਾਣੇ ਵਿਰਸੇ ਨਾਲ ਮੈਚ ਕਰਦਾ ਬਣਾਇਆ ਹੈਗਾ। ਅੰਦਰ ਜਾ ਕੇ ਤੁਹਾਨੂੰ ਬਿਲਕੁਲ ਇੰਜ ਲੱਗਣਾ ਵੀ ਆਪਾਂ ਪੁਰਾਣੇ ਪੰਜਾਬ ਦੇ ਵਿੱਚ ਆ ਗਏ। ਛੋਟੀ ਇੱਟ ਨਾਲ ਬਣਿਆ ਮੈਰਿਜ ਪੈਲਸ, ਮੈਂ ਕਹਿੰਦਾ ਨਾ ਕਿਸੇ ਰਾਜੇ ਮਹਾਰਾਜਿਆਂ ਦੇ ਪੁਰਾਣੇ ਮਹਿਲਾਂ ਤੋਂ ਕਿਸੇ ਪਾਸੋਂ ਘੱਟ ਨਹੀਂ ਹੈਗਾ। ਤੇ ਜਿਹੜੇ ਵੀ ਮਿੱਤਰਾਂ ਨੇ ਕਹਿੰਦੇ ਨੇ ਆਪਣੇ ਵਿਆਹ ਦੀ ਤਰੀਕ ਕਢਾ ਲਈ ਤੇ ਪੈਲਸ ਬੁੱਕ ਨਹੀਂ ਕੀਤਾ, ਇੱਕ ਵਾਰ ਇਹ ਵੀਡੀਓ ਧਿਆਨ ਨਾਲ ਸੁਣ ਲਿਓ ਤੇ ਅੰਦਰ ਲੈ ਕੇ ਚੱਲਦੇ ਹਾਂ। ਸਭ ਤੋਂ ਪਹਿਲਾਂ ਮੇਨ ਐਂਟਰੀ ਆ ਜਾਂਦੀ ਆ, ਤੇ ਆਹ ਦੇਖੋ ਜੀ ਤੁਸੀਂ ਦੀਵੇ ਹੀ ਦੀਵੇ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੇ ਹੋਏ ਨੇ। ਜਿਹੜਾ ਇੰਟੀਰੀਅਰ ਦਾ ਕੰਮ ਹੈ, ਇੱਧਰ ਸੈਲਫੀ ਪੁਆਇੰਟ ਆ ਜਾਂਦਾ, ਕੋਈ ਵੀ ਮਹਿਮਾਨ ਆਉਂਦੇ ਆ, ਬੱਚੇ ਆਉਂਦੇ ਆ, ਬੈਠ ਕੇ ਇੱਥੇ ਸੈਲਫੀਆਂ ਲੈਂਦੇ ਨੇ। ਬਹੁਤ ਸੋਹਣੀ ਉੱਪਰੋਂ ਡੈਕੋਰੇਸ਼ਨ ਕੀਤੀ ਹੋਈ ਆ। ਤੇ ਵੈਸੇ ਮੈਰਿਜ ਪੈਲਸ ਜਿਹੜਾ ਇਹ 2007 ਦੇ ਵਿੱਚ ਬਣਿਆ ਸੀ, ਪਰ ਹੁਣ ਰੈਨੋਵੇਟ ਕੀਤਾ ਬਾਈ ਹੋਰਾਂ ਨੇ। ਉਹ ਵੀ ਦੋਸਤੋ ਆਪਾਂ ਮੇਨ ਜੇ ਕਹਿ ਦਈਏ ਐਂਟਰੀ ਤੋਂ ਐਂਟਰ ਹੋ ਚੁੱਕੇ ਆ, ਤੇ ਸਭ ਤੋਂ ਪਹਿਲਾਂ ਇੱਧਰ ਵੀ ਇੱਕ ਸੈਲਫੀ ਪੁਆਇੰਟ ਦਿੱਤਾ ਹੋਇਆ, ਨਾਲੇ ਇੱਧਰ ਨੂੰ ਓਲਾ ਦੇਤਾ, ਜੇ ਇੱਧਰ ਜੇ ਕਹਿ ਦਈਏ ਖਾਣ ਪੀਣ ਵਾਲਿਆਂ ਦਾ ਸਮਾਨ ਹੈਗਾ। ਤੇ ਸਭ ਤੋਂ ਪਹਿਲਾਂ ਨਾ ਆਪਾਂ ਆਊਟਡੋਰ ਹਾਲ ਚੈੱਕ ਕਰੀਏ, ਕਿੰਨੀ ਸੋਹਣੀ ਖੂਬਸੂਰਤੀ ਨਾਲ ਜਿਹੜਾ ਆਊਟਡੋਰ ਹਾਲ ਬਣਿਆ ਹੋਇਆ, ਪੂਰਾ ਖੁੱਲ੍ਹਾ ਡੁੱਲਾ ਹਾਲ ਹੈ। 1000 ਪਲੱਸ ਦੀ ਗੈਦਰਿੰਗ ਦਾ ਆਪਾਂ ਇੱਥੇ ਪ੍ਰੋਗਰਾਮ ਕਰਾ ਸਕਦੇ ਹਾਂ। ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜੀ ਸਜਾਵਟ ਆ, ਖੇਤਾਂ ਦੇ ਵਿੱਚ ਵੱਡੇ ਰੋਡ ਦੇ ਉੱਪਰ ਖੁੱਲ੍ਹਮ ਡੁੱਲਾ ਜਿਹੜਾ ਇਹ ਮੈਰਿਜ ਪੈਲਸ ਬਣਿਆ ਹੋਇਆ। ਤੇ ਆਜੋ ਹੁਣ ਪਹਿਲਾਂ ਆਪਣਾ ਲੈਫਟ ਹੈਂਡ ਸਾਈਡ ਤੇ ਚੱਲਾਂਗੇ, ਤੁਹਾਨੂੰ ਉੱਧਰ ਦਿਖਾਵਾਂਗੇ ਜਿਹੜੇ ਲਾਈਵ ਕਾਊਂਟਰ ਲੱਗੇ ਹੋਏ ਨੇ, ਜਿਵੇਂ ਕਿ ਇੱਧਰ ਆ ਗਿਆ ਸਾਰਿਆਂ ਤੋਂ ਪਹਿਲਾਂ ਜਿਵੇਂ ਵਿਸਕੀ ਦਾ ਕਾਊਂਟਰ ਆ ਜਾਂਦਾ ਗਾ, ਸ਼ਾਰਟਸ ਦਾ ਆ ਜਾਂਦਾ, ਮਤਲਬ ਕਹਿ ਦਈਏ ਕਾਕਟੇਲ ਮੌਕਟੇਲ ਦਾ ਜਿਹੜਾ ਕਾਊਂਟਰ ਆ ਜਾਂਦਾ ਗਾ। ਫਿਰ ਆ ਜਾਂਦਾ ਲਾਈਵ ਦੇ ਕਾਊਂਟਰ, ਫਿਸ਼ ਆ ਗਈ, ਵੈਜ ਨਾਨ ਵੈਜ ਜਿੰਨੀਆਂ ਵੀ ਆਈਟਮਾਂ ਨੇ ਉਹ ਸਾਰੀਆਂ ਦੇ ਕਾਊਂਟਰ ਆ ਜਾਂਦੇ ਆ। ਤੇ ਜਿਵੇਂ ਇੱਧਰ ਸਾਰੇ ਲਾਈਵ ਡਿਸਪਲੇ ਲੱਗੇ ਹੋਏ ਨੇ। ਬੈਕ ਸਾਈਡ ਤੇ ਜਿਵੇਂ ਆਪਾਂ ਹਵੇਲੀਆਂ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੀਜ਼ਾਂ ਚੱਲਦੀਆਂ ਨਾ, ਛੋਟੀ ਇੱਟ ਦਾ ਕੰਮ ਹੋਇਆ ਹੋਇਆ ਸਾਰੇ ਹੀ ਮੈਰਿਜ ਪੈਲਸ ਦੇ ਵਿੱਚ। ਅੰਦਰਲੀ ਬਿਲਡਿੰਗ ਵੀ ਦਿਖਾਵਾਂਗੇ। ਇਸ ਤੋਂ ਬਾਅਦ ਜੇ ਦੇਖੀਏ ਨਾ ਵੀ ਬਹੁਤ ਘੱਟ ਪਿੱਲਰ ਨੇ ਉੱਪਣ, ਜੇ ਇੱਥੇ ਜਿਹੜਾ ਡਾਂਸ ਫਲੋਰ ਆ ਗਿਆ, ਇੱਥੇ ਸਿੰਗਰ ਨੇ ਆਉਣਾ, ਸਟੇਜ ਪੂਰੀ ਖੁੱਲੀ ਡੁੱਲੀ ਹੈਗੀ। ਇੱਧਰ ਦੇਖੋ ਡੀਜੇ ਦਾ ਬਾਈ ਹੋਰਾਂ ਦਾ ਪ੍ਰੋਗਰਾਮ ਆ ਤੇ ਬਹੁਤ ਸੋਹਣੇ ਤਰੀਕੇ ਨਾਲ। ਬਾਈ ਕੀ ਨਾਂ ਤੇ ਡੀਜੇ? ਡੀਜੇ ਅਨਮੋਲ ਸੰਗਤੀਵਾਲ। ਤੇ ਬਾਈ ਹੋਰਾਂ ਦਾ ਬਹੁਤ ਵਧੀਆ ਕੰਮ ਹੈ ਇਹਨਾਂ ਦਾ ਵੀ। ਤੇ ਇੱਧਰ ਮੇਨ ਸਟੇਜ ਆ ਜਾਂਦੀ ਹੈ, ਚਾਹੇ ਸਿੰਗਰ ਦਾ ਪ੍ਰੋਗਰਾਮ ਹੈ ਚਾਹੇ ਆਰਕੈਸਟਰਾ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਤਰੀਕੇ ਨਾਲ ਸਜਾਵਟ ਕੀਤੀ ਹੋਈ ਹੈ। ਇਹ ਰਾਤ ਦਾ ਜਿਹੜਾ ਆਪਾਂ ਫੰਕਸ਼ਨ ਦਿਖਾ ਰਹੇ ਹਾਂ, ਡੇ ਟਾਈਮ ਵਾਲੇ ਵੀ ਆਪਾਂ ਵਿੱਚ ਸ਼ਾਰਟ ਲਾਵਾਂਗੇ। ਤੇ ਇਸ ਤੋਂ ਅੱਗੇ ਹੁਣ ਚੀਜ਼ ਦਿਖਾਉਣੀ ਜਿਹੜੀ ਖਾਸ ਤੁਹਾਨੂੰ ਦਿਖਾਉਣੀ ਹੈਗੀ, ਜਿਹੜੀ ਨਾ ਜੇ ਕਹਿ ਦਈਏ ਮਤਲਬ ਤੁਹਾਡਾ ਧਿਆਨ ਖਿੱਚੂਗੀ। ਆਹ ਦੇਖੋ ਜੀ ਤੁਸੀਂ ਮੈਰਿਜ ਪੈਲਸ ਦੀ ਜਿਹੜੀ ਮੇਨ ਬਿਲਡਿੰਗ ਹੈ ਉਹ ਆ ਗਿਆ, ਉੱਪਰ ਲਿਖਿਆ ਜੀ ਸਰਦਾਰ ਪੈਲਸ। ਇਹਦੇ ਵਿੱਚ ਆਪਾਂ ਪਿੱਤਲ ਵਾਲੇ ਸਾਗਵਾਨ ਦੇ ਦਰਵਾਜ਼ੇ ਵੀ ਲਾਏ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਕ ਵਾਰ ਲੁੱਕ ਚੈੱਕ ਕਰਿਓ, ਮਿਸਤਰੀਆਂ ਨੇ ਜਿਹੜਾ ਨਾ ਕੰਮ ਕੀਤਾ, ਜਿਹੜੇ ਇੰਟੀਰੀਅਰ ਐਕਸਟੀਰੀਅਰ ਦਾ ਡਿਜ਼ਾਈਨ ਕੀਤਾ ਉਹ ਤੁਸੀਂ ਚੈੱਕ ਕਰਿਓ। ਬਿਲਕੁਲ ਜੇ ਕਹਿ ਦਈਏ ਨਾ ਮਤਲਬ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ 500-500 ਸਾਲ ਪੁਰਾਣੇ ਮਹਿਲ ਦੇਖਦੇ ਹਾਂ ਆਪਾਂ, ਉਹਦੇ ਨਾਲ ਦੀ ਜੇ ਲੁੱਕ ਆਉਂਦੀ ਹੈ ਇਸ ਮੈਰਿਜ ਪੈਲਸ ਦੀ। ਤੇ ਦੋ ਪਿੱਤਲ ਦੇ ਸਾਗਵਾਨ ਵਾਲੇ ਦਰਵਾਜ਼ੇ ਲੱਗੇ, ਇੱਕ ਮੇਨ ਦਰਵਾਜ਼ਾ ਇਹ ਆ ਗਿਆ ਜੀ, ਇੱਕ ਦਰਵਾਜ਼ਾ ਉਧਰ ਲੱਗਿਆ ਹੋਇਆ। ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਮੈਂ ਰੈੱਡ ਵਾਈਟ ਦਾ ਜਿਹੜਾ ਕਨਸੈਪਟ ਕੀਤਾ ਹੋਇਆ। ਤੇ ਇੱਧਰ ਜਾਲੀਆਂ ਵਗੈਰਾ। ਇੱਕ ਬਾਈ ਚੀਜ਼ ਹੋਰ ਦਿਖਾ ਦਈਏ ਬਹੁਤ ਖਾਸ, ਜਿਵੇਂ ਕਿਸੇ ਖੁਸ਼ੀ ਦੇ ਮੌਕੇ ਤੇ ਆਪਾਂ ਦੀਵੇ ਲਾਉਣੇ ਆ, ਇੱਥੇ ਤੁਸੀਂ ਦੇਖੋ ਅੱਜ ਬਾਈ ਅਮਰੀਕ ਪ੍ਰਧਾਨ ਦੇ ਬੇਟੇ ਦੀ ਮੈਰਿਜ ਅੱਜ ਜਾਗੋ ਆ, ਤੇ ਬਾਈ ਹੋਰਾਂ ਨੇ ਆਪਣੇ ਪੈਲਸ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਜਾਇਆ ਹੋਇਆ, ਜਿਹੜੀ ਇਹ ਲੋਕਾਂ ਤੁਹਾਨੂੰ ਬਾਕੀ ਆਪਣੇ ਆਪ ਦੇ ਵਿੱਚ ਇੱਕ ਖੂਬਸੂਰਤੀ ਦੇ ਰਹੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੇ ਜੂਸ ਵਗੈਰਾ ਚੱਲਣੇ ਨੇ, ਸਾਰੀ ਸਟਾਲ ਇੱਧਰ ਲੱਗੀ ਹੋਈ ਹੈਗੀ ਹਰ ਤਰ੍ਹਾਂ ਦੀ, ਜਿਵੇਂ ਆਈਸਕ੍ਰੀਮ ਵਾਲੇ ਤੇ ਕੋਈ ਵੀ ਜੇ ਕਹਿ ਦਈਏ ਤੁਸੀਂ ਮਤਲਬ ਜਿੰਨੇ ਵੀ ਕਾਊਂਟਰ ਲਵਾਉਣਾ ਚਾਹੁੰਦੇ ਹੋ ਸਾਰਿਆਂ ਦੀ ਆਪਸ਼ਨ ਤੁਹਾਨੂੰ ਮਿਲਣੀ ਹੈ। ਇੱਧਰ ਟਿੱਕੀ ਵਾਲੇ ਆ ਗਏ ਤੇ ਹਰ ਤਰ੍ਹਾਂ ਦਾ ਮਤਲਬ ਜੋ ਵੀ ਆਪਾਂ ਇੱਕ ਵਿਆਹ ਦੇ ਵਿੱਚ ਫੰਕਸ਼ਨ ਦੇ ਵਿੱਚ ਆਪਾਂ ਪ੍ਰੋਗਰਾਮ ਕਰਦੇ ਹਾਂ, ਉਹ ਸਾਰਿਆਂ ਲਈ ਤੁਹਾਨੂੰ ਬਹੁਤ ਸੋਹਣੇ ਕਾਊਂਟਰ ਇੱਕੋ ਜੇ ਕਹਿੰਦੇ ਕਲਰ ਮੈਚ ਕਰਨ ਵਾਲੇ। ਤੇ ਆਹ ਦੇਖੋ ਤੁਸੀਂ ਘੁੰਮਣ ਵਾਲੇ ਵੀ ਚੱਲਦੇ ਨੇ ਜਿਵੇਂ ਟੋਏ ਟ੍ਰੇਨ ਵਾਂਗੂ, ਤੇ ਹਰ ਤਰ੍ਹਾਂ ਦੀ ਜਿਹੜੀ ਚੀਜ਼ ਤੁਹਾਨੂੰ ਵੱਖੋ ਵੱਖਰੀ ਨਵੇਂ ਤਰੀਕੇ ਦੀ ਮਿਲਣੀ ਆ ਇਹ ਮੈਰਿਜ ਪੈਲਸ ਦੇ ਵਿੱਚ। ਤੇ ਜਿਹੜੇ ਵੀ ਮਿੱਤਰ ਇਹ ਸੋਚਦੇ ਨੇ ਵੀ ਸਾਨੂੰ ਯਾਰ ਵਧੀਆ ਜੀ ਇੱਕ ਲੋਕੇਸ਼ਨ ਚਾਹੀਦੀ ਆ, ਖਾਸ ਕਰਕੇ ਸੁਨਾਮ ਏਰੀਏ ਦੇ ਜੇ ਤੁਸੀਂ ਨੇੜੇ ਤੇੜੇ ਹੋ ਤਾਂ ਸੁਨਾਮ ਤੋਂ ਲਹਿਰਾ ਗਾਗਾ ਰੋਡ ਤੇ ਇਹ ਮੈਰਿਜ ਪੈਲਸ ਪੈਂਦਾ ਗਾ। ਇੱਧਰ ਗੋਲਗੱਪੇ ਟਿੱਕੀ ਵਾਲਾ ਚਾਟ ਵਾਲਾ ਆ ਗਿਆ ਜੀ, ਤੇ ਉਹ ਵਿਚਾਲੇ ਜੇ ਪਲੇਟਾਂ ਵਾਸਤੇ ਜਿਹੜਾ ਰੱਖਿਆ ਹੋਇਆ ਉਹ ਵੀ ਤੁਸੀਂ ਕਾਊਂਟਰ ਦੇਖ ਸਕਦੇ ਹੋ, ਬਹੁਤ ਸੋਹਣੇ ਤਰੀਕੇ ਨਾਲ ਸਜਾਵਟ ਕੀਤੀ ਹੈਗੀ। ਹਰ ਇੱਕ ਚੀਜ਼ ਨੂੰ ਬਰੀਕੀ ਨਾਲ ਬਾਈ ਹੋਰਾਂ ਨੇ ਕੰਮ ਕੀਤਾ ਹੈਗਾ, ਤੇ ਕਿਉਂਕਿ ਕਰਨਾ ਵੀ ਬਣਦਾ, ਐਕਸਪੀਰੀਅੰਸ ਬਹੁਤ ਪੁਰਾਣਾ ਹੈਗਾ ਇਸ ਖੇਤਰ ਦੇ ਵਿੱਚ। ਤੇ ਅੱਗੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਵੀ ਮਾਮੇ ਭੂਆ ਦੇ ਪੁੱਤ ਨੇ 1990 ਤੋਂ ਲੈ ਕੇ ਹੁਣ ਤੱਕ ਕਿਵੇਂ ਆਪਣੇ ਬਿਜ਼ਨਸ ਨੂੰ ਕੰਟਰੋਲ 'ਚ ਰੱਖਿਆ ਤੇ ਆਪਣੀ ਇੱਕ ਯਾਰੀ ਬਣਾਈ ਰੱਖੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਬੇਟੇ ਦੀ ਮੈਰਿਜ ਦੀਆਂ, ਤੇ ਉਸ ਤੋਂ ਬਾਅਦ ਇੱਕ ਹੋਰ ਮੁਬਾਰਕਾਂ ਇਹ ਵੀ ਨੇ ਵੀ ਦੋਨੇ ਭਰਾ 1990 ਤੋਂ ਲੈ ਕੇ ਅੱਜ ਤੱਕ ਇਕੱਠੇ ਕੰਮ ਕਰ ਰਹੇ।
thank you. ਠੀਕ ਹੈ ਬਾਈ, thank you. ਹਾਂਜੀ ਬਾਈ ਜੀ,
ਬਾਈ ਜਿਵੇਂ ਮਾਰਕੀਟ 'ਚ ਦੇਖਦੇ ਹਾਂ ਆਪਾਂ, ਦੁਨੀਆਂਦਾਰੀ 'ਚ ਦੇਖਦੇ ਹਾਂ ਵੀ ਦੋ ਸਗੇ ਭਰਾ ਨਹੀਂ ਇਕੱਠੇ ਕੰਮ ਕਰਦੇ, ਤੁਸੀਂ ਮਾਮੇ ਭੂਆ ਦੇ ਪੁੱਤ ਬਾਈ 1990 ਤੋਂ ਲੈ ਕੇ ਹੁਣ ਤੱਕ ਕੰਮ ਕਰਦੇ ਜੀ।
ਠੀਕ ਹੈ ਬਾਈ, ਠੀਕ ਹੈ ਬਾਈ। 1990 ਨਹੀਂ ਵੀਰ ਜੀ, ਮੇਰਾ 71 ਦਾ ਜਨਮ ਆ, 71 ਦਾ।
ਠੀਕ ਹੈ ਜੀ। ਜੀ
ਇਹ ਮੈਥੋਂ 2 ਸਾਲ ਵੱਡੇ ਨੇ।
ਠੀਕ ਹੈ ਜੀ।
ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਮੈਂ 3 ਸਾਲ ਦਾ ਸੀ।
ਠੀਕ ਹੈ ਜੀ।
ਮੇਰੇ ਮਾਮਾ ਜੀ ਹੋਰਾਂ ਨੇ ਪਾਲਿਆ ਤੇ ਮੇਰੇ ਮਾਮਾ ਜੀ ਦਾ ਬੇਟਾ ਹੈ।
ਠੀਕ ਹੈ ਜੀ।
ਅਸੀਂ ਪੜ੍ਹਦੇ ਵੀ ਇਕੱਠੇ ਰਹੇ, ਬਚਪਨ ਵੀ ਸਾਡਾ ਇਕੱਠਾ ਰਿਹਾ, ਮੰਨ ਲਓ ਵੀ ਪੈਂਦੇ ਵੀ ਇਕੱਠੇ ਰਹੇ ਅਸੀਂ ਜਦੋਂ ਛੋਟੇ ਛੋਟੇ ਹੁੰਦੇ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਠੀਕ ਹੈ ਜੀ।
ਤੇ ਉਦੋਂ ਬਾਅਦ ਇਹਨੇ ਪੜ੍ਹਿਆ ਪਟਿਆਲੇ, ਇਹਨੇ ਬੀਕਾਮ ਕਰੀ ਉੱਥੋਂ, ਮੰਨ ਲਓ ਕਹਿੰਦਾ ਬਿਜ਼ਨਸ ਕਰਨਾ, ਮੈਥੋਂ 2 ਸਾਲ ਵੱਡਾ ਸੀ।
ਜੀ
ਇਹ ਕਹਿੰਦਾ ਆੜ੍ਹਤ ਦਾ ਕੰਮ ਕਰਨਾ ਸੀ, ਆੜ੍ਹਤ ਦਾ ਕੰਮ ਮੰਨ ਲਓ ਮੇਰਾ ਮਾਮਾ ਜੀ ਕਹਿੰਦਾ ਆੜ੍ਹਤ ਦਾ ਕੰਮ ਕਰਾਉਣਾ, ਉਹਦੇ ਨਾਲ ਮੈਂ ਲਿੰਕ ਕਰਾਂ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ 90 ਦੇ ਵਿੱਚ ਆੜ੍ਹਤ ਦਾ ਕੰਮ ਕਰਿਆ ਬਾਈ।
ਜੀ ਬਾਈ।
90 ਤੋਂ ਅੱਜ ਤੋਂ ਲੈ ਕੇ 90 ਤੋਂ ਲੈ ਕੇ ਹੁਣ ਤੱਕ ਅਸੀਂ ਸਾਰਾ ਕੰਮ ਸਾਡਾ ਇਕੱਠਾ ਰਿਹਾ। ਉਸ ਤੋਂ ਬਾਅਦ ਇਹ ਪੈਸਟੀਸਾਈਡ ਦਾ ਕੰਮ ਕਰ ਲਿਆ।
ਜੀ ਜੀ
ਪੈਸਟੀਸਾਈਡ ਦਾ ਕੰਮ ਕਰਨ ਤੋਂ ਬਾਅਦ ਅਸੀਂ ਨਾਲ ਦੀ ਨਾਲ ਇੱਕ ਸ਼ੈਲਰ ਬਣਾਇਆ। ਸ਼ੈਲਰ ਤੋਂ ਬਾਅਦ ਅਸੀਂ ਨਾਲ ਦੀ ਨਾਲ ਫੋਰਟੀਫਾਈਡ ਦਾ ਕੰਮ ਕਰਿਆ, ਇਹ ਪੈਸਟੀਸਾਈਡ ਤੇ ਬੈਠਦੇ ਨੇ।
ਠੀਕ ਹੈ। ਠੀਕ ਹੈ ਜੀ।
2007 ਚ ਬਾਈ ਜੀ ਅਸੀਂ ਇਹ ਪੈਲਸ ਬਣਾਇਆ।
ਠੀਕ ਹੈ ਜੀ।
2011 ਦੇ ਵਿੱਚ ਬਾਈ ਜੀ ਅਸੀਂ ਰਾਜਸਥਾਨ ਚਲੇ ਗਏ, ਜ਼ਮੀਨ ਮੇਰਾ ਮਾਮਾ ਜੀ ਕਹਿੰਦਾ ਦੇਖੋ ਉੱਥੇ ਆਪਾਂ ਲੈਣੀ ਆ, ਉੱਥੇ ਅਸੀਂ ਜ਼ਮੀਨ ਲੈ ਲਈ 2010।
ਠੀਕ ਹੈ ਜੀ। ਜੀ
ਉੱਥੋਂ ਅਸੀਂ 2007 ਦਾ ਤੇ ਪੈਲਸ ਬਣੀ ਹੋਇਆ।
ਜੀ
2007 ਤੋਂ ਬਾਅਦ ਜਦੋਂ ਮੈਂ ਤੇ ਬਿੱਟੂ ਉੱਥੇ ਲਗਾਤਾਰ ਜਾਂਦੇ ਰਹੇ, ਆਉਣਾ ਜਾਣਾ ਰਿਹਾ, ਸਾਨੂੰ ਨਾ ਉੱਥੇ ਵਿਰਾਸਤ ਪੁਰਾਣੀ ਜਿਹੜੀ ਅੰਦਰ ਮਨ ਨੂੰ ਟੁੰਗ ਗਈ ਯਾਰ ਵੀ ਇਹ ਯਾਰ ਪੁਰਾਣੇ ਕਿਲੇ ਨੇ ਜਿਹੜੇ, ਇਹ ਅੱਜ ਤੱਕ ਵੀ ਲੋਕ ਇੱਥੇ ਆ ਕੇ ਫੋਟੋਆਂ ਖਿਚਾ ਰਹੇ ਨੇ।
ਵੀ ਆਉਣਾ ਜਾਣਾ ਰਿਹਾ, ਗੇੜਾ ਲੱਗਦਾ ਜੀ। ਬਿਲਕੁਲ ਜੀ। ਬਿਲਕੁਲ ਜੀ।
ਮੰਨ ਲਓ ਨਾਲੇ ਉੱਥੇ ਵਿਰਾਸਤ ਕਈ ਵਾਰੀ ਸਾਂਭੀ ਵੀ ਨਹੀਂ ਹੋਈ, ਐਂ ਪਈਆਂ ਨੇ ਢੇਰੀਆਂ, ਫਿਰ ਵੀ ਲੋਕ ਉੱਥੇ ਫੋਟੋਆਂ ਵਗੈਰਾ ਕਰਾਉਂਦੇ ਨੇ।
ਜੀ ਜੀ
ਜਦੋਂ 10 ਦੇ ਵਿੱਚ ਅਸੀਂ ਮੰਨ ਲਓ ਰਾਜਸਥਾਨ ਗਏ, ਸਾਡੇ ਮੇਰੇ ਮਨ ਦੇ ਵਿੱਚ ਸੀ ਵੀ ਕਦੇ ਨਾ ਕਦੇ ਅਸੀਂ ਜਦੋਂ ਪੈਲਸ ਚੇਂਜ ਕਰਨਾ ਉਹਦਾ ਆਹ ਚੀਜ਼ ਬਣਾਉਣੀ ਆ ਬਾਈ।
ਠੀਕ ਹੈ ਜੀ। ਵੀ ਆਹ ਚੀਜ਼ ਬਣਾਉਣੀ, ਕਿਆ ਬਾਤ ਹੈ ਜੀ।
ਇੱਥੇ ਬਹੁਤ ਚੀਜ਼ਾਂ ਅਸੀਂ ਇਹਦੇ ਵਿੱਚ ਬਣਾਈਆਂ ਨੇ।
ਬਿਲਕੁਲ ਜੀ।
ਨਕਸ਼ੇ ਵਾਲੇ ਨੇ ਤਾਂ ਚਲੋ ਥੋੜਾ ਕਰਿਆ, ਉਦੋਂ ਬਾਅਦ ਅਸੀਂ ਜਿਹੜਾ ਆਹ ਫਰਸ਼ ਆ, ਇਹ ਅਸੀਂ ਮੰਨ ਲਓ ਅਸੀਂ ਸਾਰੇ ਉੱਥੇ ਦੇਖ ਕੇ ਆਏ ਕਿਤੇ ਨਾ ਕਿਤੇ ਵੀ ਅਸੀਂ ਇਸ ਤਰ੍ਹਾਂ ਦਾ ਬਣਾਉਣਾ।
ਠੀਕ ਹੈ ਜੀ।
ਦੋ ਮੇਰੇ ਸੱਜਣ ਮਿੱਤਰ ਚਾਹ ਹੋਰ ਤੇ ਉਹਨਾਂ ਇੱਕ ਦਾ ਨਾਮ ਨਹਿਰੂ, ਇੱਕ ਜਸਵੀਰ, ਉਹ ਹਰ ਟਾਈਮ ਮੇਰੇ ਨਾਲ ਹੁੰਦੇ ਸੀ।
ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ।
ਇਹ ਦੋਏ ਖੜੇ ਨੇ ਭਰਾ ਮੇਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਜੀ
ਇੱਕ ਇਹਨਾਂ 'ਚੋਂ ਹੁਣ ਗਿਆ ਹੋਇਆ ਕੰਮ।
ਬਾਈ ਜੀ, ਹੁਣ ਜੇ ਗੱਲ ਕਰੀਏ ਨਾ, ਜਿਹੜੀ ਲੁੱਕ ਹੈ ਉਹ ਤਾਂ ਆਪਾਂ ਨੂੰ ਆ ਗਈ ਸਮਝ ਵੀ ਰਾਜਸਥਾਨ ਵਾਲੀ ਕਹਿੰਦੇ ਦਿਲੋਂ ਜਿਹੜੀ ਚੀਜ਼ ਉੱਠੀ ਸੀ ਉਹ ਬਣਾਈ ਆ।
ਹਾਂਜੀ ਬਾਈ, ਹਾਂਜੀ।
ਇਸ ਤੋਂ ਬਾਅਦ ਬਈ ਮੈਂ ਦੇਖਿਆ ਵੀ ਦਰਵਾਜ਼ੇ ਵੀ ਤੁਸੀਂ ਪਿੱਤਲ ਵਾਲੇ ਪੂਰੇ ਸਾਗਵਾਨ ਦੇ ਲਾਏ ਨੇ। ਤੇ ਜੀ
ਦਰਵਾਜ਼ੇ ਬਾਈ ਜੀ ਤੁਹਾਡੀ ਮਿਹਰਬਾਨੀ ਨਾਲ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹੁੰਦੇ ਵੀ ਦਰਵਾਜ਼ਾ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ।
ਜੀ ਬਾਈ ਜੀ। ਜੀ
ਮੈਂ ਜ਼ਰੂਰ ਕਿਹਾ ਮਹਾ Guri Gharangna ਤੋਂ ਆਹ ਦਰਵਾਜ਼ਾ ਯਾਰ ਜ਼ਰੂਰ ਬਣਵਾਉਣਾ ਸੀ।
ਜੀ ਜੀ ਬਹੁਤ ਵਧੀਆ ਲੱਗਿਆ ਬਾਈ। ਇੱਕ ਚੀਜ਼ ਸਮਝ ਆਈ ਵੀ ਦਰਵਾਜ਼ੇ ਦੇ ਉੱਪਰ ਨਾ ਆਪਾਂ ਖਿੜਕੀ ਰੱਖੀ ਸੀ, ਉਹ ਕਾਹਦੇ ਵੱਲ ਰੱਖੀ ਸੀ ਬਾਈ?
ਹਾਂ ਬਾਈ, ਉਹ ਜਿਹੜੀ ਬਾਈ ਆ ਖੜਕੀ ਆ, ਇਹ ਮੰਨ ਲਓ ਨਾ ਮੈਨੂੰ ਅੱਗੇ ਮੈਂ ਨਾ ਮੇਰੇ ਯਾਦ ਆ, ਮੈਂ ਮੇਰੇ ਨਾਨੇ ਦਾਦਿਆਂ ਕੋਲ ਬੈਠਦਾ ਹੁੰਦਾ, ਉਹ ਕਹਿੰਦੇ ਹੁੰਦੇ ਜਿਹੜੀ ਬਰਾਤ ਆ ਉਹ ਉੱਪਰੋਂ ਦੇਖਦੇ ਨੇ।
ਜੀ ਜੀ ਜੀ, ਠੀਕ ਹੈ ਜੀ।
ਮੰਨ ਲਓ ਵੀ ਲੇਡੀਜ਼ ਅੱਗੇ ਬਰਾਤ ਦੇ ਵਿੱਚ ਵੀ ਨਹੀਂ ਆਉਂਦੀਆਂ ਸੀ, ਲੇਡੀਜ਼ ਬਰਾਤ ਆ ਜਿਹੜੀ, ਮੰਨ ਲਓ ਜਦੋਂ ਬਰਾਤ ਆਉਂਦੀ ਸੀ ਐਂ ਦੇਖਦੇ।
ਵੀ ਕੋਠਿਆਂ ਦੇ ਉੱਪਰੋਂ ਜਾਂ ਚਵਾਰੇ ਚੋਂ ਦੇਖਦੇ।
ਫਿਰ ਮੇਰੇ ਦਿਮਾਗ 'ਚ ਆਇਆ ਵੀ ਆਪਾਂ ਨੇ ਇੱਕ ਤਾਕੀ ਰੱਖਣੀ ਆ, ਉਹ ਤੁਹਾਨੂੰ ਵੀ ਕਹਿੰਦਾ ਰਿਹਾ ਵੀ ਇੱਕ ਤਾਕੀ ਰੱਖਣੀ ਆ।
ਠੀਕ ਹੈ ਜੀ, ਮੈਂ ਵੀ ਸੋਚਦਾ ਰਿਹਾ, ਮੈਂ ਬਾਈ ਉਹਨਾਂ ਨੇ ਪਤਾ ਨਹੀਂ ਕਿਉਂ ਰਖਾਈ ਹੈ।
ਇਹ ਤਾਕੀ ਉਹ ਆ ਜੀ, ਜਦੋਂ ਬਰਾਤ ਉਰੇ ਆਊਗੀ ਰੀਬਨ ਇੱਥੇ ਕੱਟਿਆ ਜਾਣਾ, ਉਹ ਮੰਨ ਲਓ ਗੁੱਡੀ ਆ ਜਿਹੜੀ ਆਪਦੀ ਬਰਾਤ ਉਹ ਦੇਖ ਸਕਦੀ ਆ ਉੱਤੋਂ ਬੈਠ ਕੇ।
ਠੀਕ ਹੈ ਜੀ,
ਅਸੀਂ ਉਹਦਾ ਇਹ ਸਿਸਟਮ ਬਣਾਇਆ।
ਕਿਆ ਬਾਤ ਹੈ ਜੀ। ਬਾਕੀ ਬਾਈ ਹੋਰਾਂ ਨੇ ਬਾਈ ਇੱਕ ਇੱਕ ਤਜਰਬਾ ਲਾਇਆ ਹੈਗਾ। ਤੇ ਆਜੋ ਬਾਈ ਅੱਗੇ ਚੱਲਦੇ ਹਾਂ। ਬਹੁਤ ਖੁਸ਼ੀ ਹੋਈ, ਬਹੁਤ ਸੋਹਣੇ ਤਰੀਕੇ ਨਾਲ ਜਿਵੇਂ ਮੈਰਿਜ ਪੈਲਸ ਤੁਸੀਂ ਬਣਾਇਆ ਹੈਗਾ ਤੇ ਰੱਬ ਤਰੱਕੀਆਂ ਵੀ ਦੇਵੇ।
ਜਸਵੀਰ,
ਤੇ ਬਾਈ ਇਸ ਤੋਂ ਬਾਅਦ ਆਹ ਜਾਲੀ ਵਗੈਰਾ ਦੀ ਵੀ ਸਾਰੀਆਂ ਇਹ ਚੀਜ਼ਾਂ ਫਿਰ ਉੱਥੋਂ ਹੀ ਮਨ 'ਚ ਬਣਾ ਰੱਖੀਆਂ ਬਾਈ ਇੱਥੇ ਜੇ ਆਪਾਂ ਲਾਵਾਂਗੇ।
ਹਾਂ, ਇਹ ਰਾਜਸਥਾਨ ਤੋਂ ਸਾਡਾ ਮਨ ਸੀ ਵੀ ਮੰਨ ਲਓ ਜਿਵੇਂ ਜਾਲੀ ਸੀ ਜਾਂ ਹੋਰ ਸੀ, ਅਸੀਂ ਉਵੇਂ ਹੀ ਕਰਿਆ।
ਜੀ
ਨਕਸ਼ੇ ਵਾਲਿਆਂ ਨੇ ਬਹੁਤ ਕੁਝ ਕਿਹਾ, ਅਸੀਂ ਕਿਹਾ ਵੀ ਨਹੀਂ, ਜਿਵੇਂ ਆਹ ਦਰਵਾਜ਼ੇ ਦੀ ਲੁੱਕ ਅਸੀਂ ਦੇਣੀ ਓ ਦੇਣੀ ਆ।
ਠੀਕ ਹੈ ਜੀ,
ਤੇ ਇਹ ਦਰਵਾਜ਼ੇ ਦੇ ਅੰਦਰ ਵੀ ਮੰਨ ਲਓ ਆਜੋ ਤੁਹਾਨੂੰ ਬਾਈ ਜੀ ਇੱਕ ਦੋ ਚੀਜ਼ਾਂ ਮੈਂ ਹੋਰ ਦਿਖਾਉਣੀਆਂ ਚਾਹੁੰਦਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਅਸੀਂ ਨੇ ਆਪ ਹੀ ਐਡ ਕਰੀਆਂ ਨੇ ਆਰਕੀਟੈਕਟ ਤੋਂ ਬਿਨਾਂ।
ਲਓ ਜੀ, ਇੱਥੇ ਬਾਈ ਉਹਨਾਂ ਨੇ welcome ਲਿਖਿਆ ਪੱਕਾ, ਕਹਿੰਦੇ ਕਲੀ ਨਾਲ ਲਿਖਿਆ ਢਹਿ ਜਾਂਦਾ ਹੈਗਾ, ਪਰ ਫਰਸ਼ ਤੇ ਆਪਾਂ ਪੱਕੇ ਹੀ ਕੰਮ ਕੀਤਾ ਹੋਇਆ ਜੀ।
ਨਾ ਨਾ, ਇਹ ਪੱਕਾ ਜੀ ਪੱਥਰ ਜੀ। ਤੇ ਉਸ ਤੋਂ ਬਾਅਦ ਨਾ ਬਾਈ ਜੀ ਮੰਨ ਲਓ ਅੱਗੇ ਕੀ ਹੁੰਦਾ ਸੀ, ਦਰਵਾਜ਼ਿਆਂ ਦੇ ਵਿੱਚ ਅਸੀਂ ਮੰਨ ਲਓ ਬੈਠਦੇ ਤੇ ਜਦੋਂ ਇਹ ਗੱਲ ਲਾ ਲਓ ਤੁਸੀਂ 89 ਦੀ ਲਾ ਲਓ, 90 90 ਤੋਂ ਪਹਿਲਾਂ ਦੀ ਗੱਲ ਆ, ਉਦੋਂ ਦਰਵਾਜ਼ਿਆਂ 'ਚ ਲੋਕ ਬੈਠੇ ਹੁੰਦੇ ਸੀ, ਬਹੁਤ ਸੋਹਣਾ ਲੱਗਦਾ ਹੁੰਦਾ ਸੀ।
ਜੀ ਠੀਕ ਹੈ ਜੀ, ਠੀਕ ਹੈ ਜੀ।
ਮੈਂ ਉਹ ਦਰਵਾਜ਼ੇ ਨੂੰ ਮਾਹੌਲ ਬਣਾ ਕੇ ਮੈਂ ਇੱਥੇ ਦੋ ਜੋੜੀਆਂ ਇਹ ਲਵਾਈਆਂ ਨੇ।
ਉਹ ਮਾਹੌਲ ਦਾ ਵਿੱਚ। ਠੀਕ ਹੈ ਜੀ,
ਜਿਵੇਂ ਮੰਨ ਲਓ ਆਹ ਜੋੜੀ ਆ ਜੀ, ਇੱਥੋਂ ਇੱਕ ਪਾਸਿਓਂ ਜਿਵੇਂ ਮੰਨ ਲਓ ਗੁੱਡੀ ਆ ਗਈ, ਇੱਕ ਪਾਸੇ ਲਾੜਾ ਆ ਗਿਆ, ਉਹ ਮੰਨ ਲਓ ਇੱਥੇ ਗੁਲਦਸਤਾ ਫੜਾਉਣਗੇ।
ਜੀ ਠੀਕ ਹੈ ਜੀ। ਜਿਵੇਂ ਅੱਜ ਕੱਲ੍ਹ ਚਲੋ ਖਾਸ ਕਰਕੇ ਫੋਟੋਆਂ ਦਾ ਟ੍ਰੈਂਡ ਚੱਲਦਾ ਵੀ ਉਹ ਇੱਕ ਸ਼ੌਂਕ ਨਾਲ ਉਹ ਵੀ।
ਹਾਂ, ਉਹ ਸ਼ੌਂਕ ਨਾਲ ਬਈ ਜੀ ਉਹ ਅਸੀਂ ਤਿਆਰ ਕਰਿਆ।
ਠੀਕ ਹੈ ਜੀ,
ਤੇ ਥੋੜਾ ਉਰੇ ਰਹਿ ਗਿਆ, ਉਰੇ ਇਹ ਮੰਨ ਲਓ ਥੋੜਾ ਜਿਹਾ ਕੰਮ ਰਹਿ ਗਿਆ, ਇਹਨੂੰ ਮੰਨ ਲਓ ਬਣਾਉਣਾ ਉਰੇ। ਜਿਵੇਂ ਅੱਗੇ ਧੂਈ ਨਹੀਂ ਸੇਕਦੇ ਹੁੰਦੇ ਸੀ, ਜਿਵੇਂ ਹੁਣ ਬਰਾਤ ਤੇ ਬੰਦੇ ਬਾਹਰੋਂ ਆ ਗਏ, ਸਰਦੀਆਂ ਦਾ ਟਾਈਮ ਆ, ਇੱਥੇ ਅਸੀਂ ਉਹਨੂੰ ਹਲੇ ਲੁੱਕ ਦੇਣੀ ਆ, ਉੱਥੇ ਮੰਨ ਲਓ ਉਰੇ ਸੇਕਣ ਵਾਸਤੇ ਬਣਾਉਣਾ।
ਬਿਲਕੁਲ ਜੀ, ਜੀ ਠੀਕ ਹੈ ਜੀ, ਜੀ ਠੀਕ ਹੈ ਜੀ।
ਹਾਂ ਹਾਂ ਜੀ,
ਪ੍ਰੋਪਰ ਇਹ ਤੇ ਲੁੱਕ ਆ ਜਾਊਗੀ। ਖਾਸ ਕਰਕੇ ਕਈ ਬਜ਼ੁਰਗ ਵੀ ਹੁੰਦੇ ਜਿਹੜੇ ਡੀਜੇ ਡੂਜੇ ਤੋਂ ਪਰਹੇਜ਼ ਕਰਦੇ ਆ, ਉਹ ਸਾਈਡ ਤੇ ਆ ਕੇ ਇੱਧਰ ਬੈਠ ਸਕਦੇ ਜੀ।
ਹਾਂ, ਪਰਹੇਜ਼ ਕਰਦੇ। ਹਾਂ, ਇੱਥੇ ਅਸੀਂ ਪੁਰਾਣਾ ਵਿਰਸਾ ਬਣਾਉਣਾ ਬਾਈ ਜੀ, ਪੁਰਾਣਾ ਮੰਨ ਲਓ ਇੱਥੇ ਖੂਹ ਵੀ ਬਣਾਉਣਾ ਸੀ, ਖੂਹ ਵਾਲਾ ਸਿਸਟਮ, ਤੇ ਪੁਰਾਣੀਆਂ ਮੰਨ ਲਓ ਜਿਹੜੇ ਕਮਰੇ ਨੇ ਜਿਵੇਂ ਪਹਿਲਾਂ ਹੁੰਦੇ ਸੀ ਉਸ ਤਰ੍ਹਾਂ ਦਾ ਬਣਾਉਣਾ ਵੀ ਜਦੋਂ ਸਾਡੇ ਪੈਲਸ ਦੇ ਵਿੱਚ ਜਾਗੋ ਦਾ ਪ੍ਰੋਗਰਾਮ ਆ ਉਹ ਅਲੱਗ ਤਰ੍ਹਾਂ ਦਾ ਹੋਵੇ, ਵੀ ਉਹਨਾਂ ਨੂੰ ਘਰ ਲੱਗਣ ਵੀ ਇਹ ਘਰ ਵੀ ਹੈਗੇ ਨੇ ਉਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਜੀ। ਕਿਆ ਬਾਤ ਹੈ ਜੀ, ਵੀ ਇੱਕ ਤਰ੍ਹਾਂ ਦਾ ਉਹੀ ਫੀਲ ਆਵੇ ਵੀ ਆਪਾਂ ਵਿਹੜੇ ਦੇ ਵਿੱਚ ਜਾਗੋ ਕੱਢ ਰਹੇ ਹਾਂ।
ਹਾਂ, ਵਿਹੜੇ ਦੇ ਵਿੱਚ ਜਾਗੋ ਕੱਢ ਰਹੇ ਹਾਂ ਤੇ ਉਸ ਤੋਂ ਬਾਅਦ ਉਹ ਦਰਵਾਜ਼ੇ ਦੀ ਫੀਲਿੰਗ ਆਵੇ ਅਗਲੇ ਨੂੰ।
ਕਿਆ ਬਾਤ ਹੈ ਜੀ। ਬਾਈ ਹੋਰਾਂ ਨੇ ਨਾ ਮਤਲਬ ਇੱਕ ਖਾਸ ਚੀਜ਼ ਆ ਦੋਸਤੋ, ਆਪਾਂ ਬਹੁਤ ਸਾਰੀਆਂ ਹਵੇਲੀਆਂ ਕੋਠੀਆਂ ਦਿਖਾਉਣੇ ਆ, ਪਰ ਜਿਹੜੀ ਚੀਜ਼ ਨਾ ਇੱਥੇ ਦਿਮਾਗ 'ਚ ਬਣ ਜੇ ਉਹ ਅਸਲ ਖੂਬਸੂਰਤ ਚੀਜ਼ ਬਣਦੀ ਆ।
ਠੀਕ,
ਕੰਪਿਊਟਰ ਤੇ ਉਹ ਚੀਜ਼ਾਂ ਨਹੀਂ ਬਣ ਸਕਦੀਆਂ ਜਿਹੜੀਆਂ ਸੋਚ ਕੇ ਬਣਾਈਆਂ ਹੋਣ।
ਕੰਪਿਊਟਰ ਦੇ ਇਹ ਸੋਚਣ, ਇਹ ਅੱਗੇ ਵਾਸਤੇ ਸੋਚ ਕੇ ਇਹ ਹੋ ਜਾਊਗਾ ਜੀ, ਮੰਨ ਲਓ ਇਸ ਤਰ੍ਹਾਂ ਦਾ।
ਬਿਲਕੁਲ ਜੀ, ਜਦੋਂ ਹੋਇਆ ਉਦੋਂ ਵੀ ਬਾਈ ਕੋਲੇ ਗੇੜਾ ਮਾਰਾਂਗੇ ਸਪੈਸ਼ਲ। ਤੇ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਨੇ ਉਧਰ ਵੀ ਬਾਈ ਖਿੜਕੀ ਉਹੀ ਰੱਖੀ ਆ ਸਾਗਵਾਨ ਵਾਲੀ ਬਣਾ ਕੇ।
ਉਹੀ ਬਾਈ ਜੀ,
ਠੀਕ ਹੈ ਜੀ। ਤੇ ਬਾਈ ਹੁਣ ਜੇ ਗੱਲ ਕਰੀਏ ਟੋਟਲ ਗੈਦਰਿੰਗ ਕਿੰਨੀ ਆ ਜਾਂਦੀ ਹੈ ਜੇ ਆਪਾਂ ਕੋਈ ਫੰਕਸ਼ਨ ਕਰਨਾ ਚਾਹੁੰਦੇ ਆ?
ਗੈਦਰਿੰਗ 1000 ਪਲੱਸ ਆ ਵੀਰ ਜੀ ਆਪਣੀ। ਮੰਨ ਲਓ ਜਿੱਡਾ ਆਪਣਾ ਹਾਲ ਆ, ਜੇ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਹਾਲ, ਆਪਣੇ ਹਾਲ ਜਿੱਡਾ VIP ਬਣਾਇਆ ਹੋਇਆ ਉਸ ਟਾਈਮ ਦਾ ਵੀ, ਅਸੀਂ 2007 ਦਾ ਬਣਿਆ ਹੋਇਆ, ਉਦੋਂ ਵੀ ਅਸੀਂ ਮੰਨ ਲਓ ਪਤਾ ਕੀ ਹੈ, ਵਿਆਹ ਦੇ ਵਿੱਚ ਸਾਰੇ VIP ਹੁੰਦੇ ਨੇ ਬਾਈ ਜੀ, ਕਿਸੇ ਨੂੰ ਆਪਾਂ ਠਾ ਨਹੀਂ ਸਕਦੇ।
ਜੀ ਬਾਈ ਜੀ। ਠੀਕ ਹੈ ਜੀ, ਬਿਲਕੁਲ ਜੀ, ਹਰ ਇੱਕ ਬਿਲਕੁਲ ਜੀ।
ਪਰ ਫਿਰ ਵੀ ਜਦੋਂ ਕੋਈ ਬੰਦੇ ਆ ਜਾਂਦੇ ਨੇ, ਕੋਈ ਮੰਨ ਲਓ ਬੰਦਾ ਆ ਜਾਂਦਾ ਆਪਣੀ ਉਮਰ ਤੋਂ ਵੱਡਾ ਆ ਜਾਂਦਾ, ਉਹਨੂੰ ਰਿਸਪੈਕਟ ਤਾਂ ਆਪਾਂ ਨੂੰ ਦੇਣੀ ਪਊ, ਪਰ ਆਪਾਂ ਬੱਚੇ ਨੂੰ ਵੀ ਨਹੀਂ ਠਾ ਸਕਦੇ।
ਜੀ ਆਪਾਂ ਸਪੈਸ਼ਲ VIP ਜੀ ਦੇਣੀ ਪਊ ਜੀ।
ਅਸੀਂ ਉਸ ਟਾਈਮ ਦਾ ਇਹ ਮੰਨ ਲਓ ਵੀ ਉੱਪਰ ਬਣਾਇਆ ਹੋਇਆ VIP ਵਾਲਾ।
ਵੀ ਜਿਹੜੇ ਖਾਸ ਨੇ ਜੀ, ਜੇ ਅਗਲੇ ਨੇ ਚਾਹੁੰਦਾ ਵੀ ਯਾਰ ਆਹ ਮੇਰਾ ਦੋਸਤ ਆਇਆ ਬਾਹਰੋਂ
ਚਾਹੁੰਦਾ ਵੀ ਅਸੀਂ ਮੰਨ ਲਓ ਆਏ ਨੇ ਤਾਂ ਇਹ ਨਹੀਂ ਹੈਗਾ ਵੀ ਸਾਡੇ ਕਿਤੇ ਬੈਠਣ ਨੂੰ ਜਗ੍ਹਾ ਨਹੀਂ, ਤਾਂ ਅਸੀਂ ਉੱਤੇ ਲੋਕ ਰੱਖਦੇ ਹਾਂ ਵੀ ਉਹਦੀ ਖੋਲੋ, ਉੱਤੇ ਬਿਠਾਓ ਅਗਲੇ। ਇਹ ਉੱਪਰਲੀ ਉਸ ਟਾਈਮ ਦੀ ਬਣੀ ਹੋਈ ਆ।
ਜੀ। ਬਾਈ ਜੀ ਇੱਕ ਇੰਟੀਰੀਅਰ 'ਚ ਵੀ ਮੈਂ ਦੇਖ ਰਿਹਾ ਨਾ, ਕੁਰਸੀਆਂ ਦਾ ਰੰਗ ਲਾ ਲਓ, ਛੱਤ ਦੇ ਲਾ ਲਓ, ਸਾਰੇ ਪਾਸੇ ਮੈਚ ਕੀਤੀ ਹੈ ਇੱਕ ਇੱਕ ਚੀਜ਼
ਪੂਰਾ ਪੂਰਾ ਮੈਚ ਕਰਕੇ ਤੇ ਇੱਕ ਹਾਲ ਅਸੀਂ ਨੇ ਇੰਨਾ ਖੁੱਲ੍ਹਾ ਬਣਾਇਆ।
ਜੀ।
ਕਈ ਵਾਰੀ ਪਿੰਡ ਵਾਲਿਆਂ ਦਾ ਪ੍ਰੋਗਰਾਮ ਅੰਦਰ ਅੰਦਰ ਦਾ ਹੁੰਦਾ, ਬਾਹਰ ਦਾ ਅਫੋਰਡ ਨਹੀਂ ਕਰਦੇ ਖਰਚੇ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਅੰਦਰ ਹੀ ਮੰਨ ਲਓ ਹਾਲ ਨੂੰ ਇੰਨਾ ਵੱਡਾ ਦਿੱਤਾ ਹੋਇਆ, ਜਿਵੇਂ ਉਹ ਹਾਲ ਇਹ ਡਬਲ ਬਣਿਆ ਹੋਇਆ ਐਂ ਸਮਝ ਲਓ ਵੀ ਖਾਣ ਪੀਣ ਦੀ ਉੱਧਰਲੀ ਸਾਈਡ ਹੋ ਜਾਂਦੀ ਹੈ, ਇਹ ਹੋ ਜਾਂਦਾ।
ਠੀਕ ਹੈ ਜੀ। ਵਿੱਚ ਖਾਣ ਪੀਣ ਵੀ ਹੋ ਜਾਂਦਾ ਹੈ।
ਤੇ ਜਿਵੇਂ ਹੁਣ ਇਹ ਤੁਹਾਨੂੰ ਅੱਜ ਲੱਗ ਰਿਹਾ ਰਾਤ ਦਾ ਪ੍ਰੋਗਰਾਮ, ਅੱਜ ਨਹੀਂ, ਜਿਹੜਾ ਦਿਨ ਦਾ ਪ੍ਰੋਗਰਾਮ ਆ ਉਹ ਇਦੋਂ ਵੀ ਵੱਧ ਉੱਠਦੇ ਨੇ ਕਈ ਵਾਰੀ।
ਠੀਕ ਹੈ ਜੀ ਬਾਈ ਜੀ, ਠੀਕ ਹੈ ਜੀ।
ਤਾਂ ਬਾਈ ਜਿੱਥੇ ਆਪਾਂ ਹੁਣ ਆਹ ਪਿੱਛੇ ਜਾ ਕੇ ਆਏ ਵੀ ਇੱਥੇ ਤੁਸੀਂ ਐਂ ਲਾ ਲਓ ਵੀ ਲਾਈਨ ਲੱਗੀ ਰਹਿੰਦੀ ਹੈ ਵੀ ਫੋਟੋਆਂ ਕਰਾਉਣ ਵਾਲਿਆਂ ਦੀ ਇੱਥੇ ਹਰ ਟਾਈਮ।
ਕਿਆ ਬਾਤ ਹੈ ਜੀ। ਮਤਲਬ ਜਿਹੜਾ ਸੁਪਨਾ ਤੁਸੀਂ ਰਾਜਸਥਾਨ 'ਚ ਜਾ ਕੇ ਲਿਆ ਸੀ ਵੀ ਯਾਰ ਘਰਾਂ ਨਾਲ ਲੋਕ, ਹਵੇਲੀਆਂ ਨਾਲ, ਪੁਰਾਣੀਆਂ ਨਾਲ ਲੋਕ ਫੋਟੋਆਂ ਕਰਾਉਂਦੇ ਨੇ, ਤਾਂ ਉਹ ਆਪਣੇ ਸਰਦਾਰ ਪੈਲਸ ਦਾ ਪੂਰਾ ਹੋ ਗਿਆ।
ਹਾਂ, ਉਹ ਅਸੀਂ ਕਿਹਾ ਪੂਰਾ ਹੋ ਗਿਆ ਵੀ ਅਸੀਂ ਕਿਹਾ ਵੀ ਇੱਥੇ ਉਹ ਲੁੱਕ ਇੱਥੇ ਕਰ ਦੇਣੀ ਆ ਉਹੀ ਜਿਹੜੀ ਹੈਗੀ।
ਕਿਆ ਬਾਤ ਹੈ ਜੀ। ਤੇ ਦੋਸਤੋ ਜਿਵੇਂ ਬਾਈ ਉਹਨਾਂ ਨੇ ਦੱਸਿਆ, ਇਸ ਤੋਂ ਅੱਗੇ ਜੇ ਗੱਲ ਕਰੀਏ ਵੀ ਮੇਨ ਜਦੋਂ ਬਰਾਤ ਆਉਂਦੀ ਹੈ, ਇੱਕ ਸਪੈਸ਼ਲ ਇੱਕ ਅਪੀਅਰੈਂਸ ਦੇਣੀ ਪੈਂਦੀ ਹੈ ਉਹਨਾਂ ਲਈ, ਜੋ ਇੱਧਰ ਸਪੈਸ਼ਲ ਟੇਬਲ ਲੱਗਦਾ ਜੀ ਤੇ ਗੋਲਡ ਪਲੇਟ ਵਗੈਰਾ ਸਾਰਾ ਜੀ।
ਹਾਂਜੀ ਹਾਂਜੀ, ਇਹ ਲੱਗਦੀ ਹੈ ਬਾਈ ਜੀ। ਇੱਕ ਨਾ ਮੰਨ ਲਓ ਵੀ ਹਰੇਕ ਪੈਲਸ ਦੇ ਵਿੱਚ ਤੁਸੀਂ ਜਾਂਦੇ ਹੋ, ਬੰਦਾ ਕੀ ਹੁੰਦਾ ਨਾ, ਮੰਨ ਲਓ ਵੀ ਜਦੋਂ ਖਾਣਾ ਖਾ ਲੈਂਦਾ, ਖਾਣਾ ਖਾਣ ਤੋਂ ਬਾਅਦ ਬੰਦਾ ਮੰਨ ਲਓ ਵੀ ਜਿਹੜਾ ਪਾਣੀ ਦੀ ਬੋਤਲ ਪੀਂਦਾ ਉਸੇ ਨਾਲ ਹੱਥ ਧੋਣ ਦੀ ਕੋਸ਼ਿਸ਼ ਕਰਦਾ, ਹੋਰ ਉਹਦੇ ਕੋਲ ਹੱਲ ਨਹੀਂ ਹੁੰਦਾ।
ਜੀ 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 ਜੀ। ਉਸੇ ਨਾਲ ਹੀ
ਕਿਸੇ ਕੋਲ ਪ੍ਰੋਪਰ ਰੁਮਾਲ ਨਹੀਂ ਹੁੰਦਾ, ਕਿਸੇ ਕੋਲੇ ਮੰਨ ਲਓ ਨੈਪਕਿਨ ਨਹੀਂ ਹੁੰਦੇ, ਕਿਸੇ ਕੁਛ ਹੁੰਦਾ।
ਇਹ ਤਾਂ ਬਾਈ ਮੈਂ ਬਹੁਤ ਵੱਡੇ ਵੱਡੇ ਪੈਲਸਾਂ 'ਚ ਵੀ ਦੇਖੀ ਚੀਜ਼ ਜੀ।
ਅਸੀਂ ਮੰਨ ਲਓ ਖਾਣੇ ਦੇ ਨਾਲ ਨਾਲ ਉਹ ਸ਼ੈਂਕ ਅੱਡ ਲਵਾਏ ਹੋਏ ਨੇ।
ਜੀ ਕਿਆ ਬਾਤ ਹੈ ਜੀ। ਇਹ ਇੱਕ ਬਹੁਤ ਖਾਸ ਚੀਜ਼ ਹੈ ਦੋਸਤੋ, ਕਿਉਂਕਿ ਜ਼ਿਆਦਾਤਰ ਆਪਾਂ ਦੇਖਦੇ ਹਾਂ ਨਾ, ਜਦੋਂ ਵੀ ਆਪਾਂ ਬ੍ਰੇਕਫਾਸਟ ਕਰਦੇ ਹਾਂ, ਹਾਂਜੀ, ਨਾਲ ਹੀ ਹੱਥ ਧੋ ਲਓ ਜੀ।
ਹਾਂ ਵੀ ਇੱਥੇ ਹੀ ਖਾਣਾ, ਇੱਥੇ ਨਾਲ ਹੀ ਖਾਣਾ, ਨਾਲ ਹੀ ਉਹ ਆ।
ਬਿਲਕੁਲ ਜੀ, ਨਾਲ ਹੀ ਵਾਸ਼ਰੂਮ ਆ ਗਿਆ ਇੱਧਰੋਂ ਜੀ।
ਤੇ ਹਾਂ, ਕਈ ਵਾਰੀ ਕਿਸੇ ਬੱਚਿਆਂ ਨੇ ਅੱਡ ਖਾਣਾ ਖਾਣਾ, ਅਸੀਂ ਉਹਦੇ ਵਾਸਤੇ ਪ੍ਰੋਪਰ ਰੂਮ ਬਣਾਇਆ ਹੋਇਆ ਰੂਮ।
ਠੀਕ ਹੈ ਜੀ, ਬਿਲਕੁਲ ਜੀ। ਕੋਈ ਛੋਟਾ ਬੱਚਾ ਹੈ, ਪ੍ਰਦੂਸ਼ਣ ਵੀ ਨਹੀਂ, ਮਤਲਬ ਧੁਨੀ ਪ੍ਰਦੂਸ਼ਣ ਚੋਂ ਵੀ ਬੱਚਾ ਡਰਦਾ ਹੈ ਤੇ ਜੀ।
ਹਾਂ, ਉਹ ਵੀ ਆ। ਤੇ ਇਹ ਦੋ ਕੰਮ ਦੇ ਰਿਹਾ guri ਜੀ ਵੀ ਜੀ।
ਠੀਕ ਹੈ ਜੀ,
ਇੱਕ ਤਾਂ ਅੱਜ ਕੱਲ੍ਹ ਮੋਬਾਈਲ ਬਹੁਤ ਆਉਂਦੇ ਨੇ, ਜਦੋਂ ਸਾਊਂਡ ਚੱਲਦਾ ਇਹਦੇ ਚ ਮੋਬਾਈਲ ਸੁਣਦਾ ਆ ਕੇ ਅਗਲਾ
ਹਾਂਜੀ, ਕਿਆ ਬਾਤ ਹੈ, ਬਿਲਕੁਲ।
ਇਹਦੇ ਉੱਤੇ।
ਨਹੀਂ ਬੰਦਾ ਕਹਿੰਦਾ ਮੈਂ ਫੇਰ ਕਰਦਾ ਵੀ ਬੰਦਾ ਇੱਥੇ ਆ ਜੇ ਨਾਲ ਦੀ ਨਾਲ, ਇਹ ਸਾਊਂਡ ਪ੍ਰੂਫ ਹੋ ਜਾਂਦਾ।
ਹਾਂ, ਮੈਂ ਫੇਰ ਕਰਦਾ ਉੱਥੇ ਆ ਜੇ ਜੀ। ਅਸੀਂ ਇਹਦੇ ਤੇ ਮੰਨ ਲਓ ਕੁਦਰਤੀ ਕੰਮ ਚੱਲ ਰਿਹਾ ਸੀ, ਇਹਦੇ ਉੱਪਰ ਲਿਖਿਆ ਵੀ ਹੋਇਆ ਸੀ ਮੋਬਾਈਲ ਰੂਮ ਨਾਲ, ਇਹ ਵੀ ਨਾਲ ਲਿਖਿਆ ਹੋਇਆ ਸੀ ਇਹਦੇ ਉੱਪਰ।
ਠੀਕ ਹੈ ਜੀ, ਠੀਕ।
ਮੰਨ ਲਓ ਹੁਣ ਹਾਂ ਵੀ ਮੋਬਾਈਲ ਸੁਣਨ ਵਾਸਤੇ ਸਪੈਸ਼ਲ।
ਮਤਲਬ ਏਅਰਪੋਰਟ ਵਾਲੀਆਂ ਸਹੂਲਤਾਂ ਦੇਤੀਆਂ ਮੈਂ ਸਰਦਾਰ ਪੈਲਸ ਦੇ ਵਿੱਚ। ਠੀਕ ਹੈ ਜੀ,
2007 'ਚ ਜਿਹੜੇ ਸਾਡੇ ਏਰੀਏ ਦੇ ਪੈਲਸ ਨੂੰ ਜਾਣਦੇ ਨੇ, ਉਹ ਪਤਾ ਅੱਗੇ ਕੀ ਕਹਿੰਦੇ ਹੁੰਦੇ ਤੇ ਵੀ ਸਰਦਾਰ ਪੈਲਸ ਉਹ ਆ ਜਿਹਦੇ ਗੱਡੀ ਉੱਪਰ ਚੜ੍ਹਦੀ ਆ।
ਜੀ। ਠੀਕ ਹੈ ਜੀ।
ਇਹ ਜਿਹੜੀ ਗੱਲ ਮੈਂ ਕੈਮਰੇ ਦੇ ਮੂਹਰੇ ਕਹਿ ਰਿਹਾ, ਇਹ ਸਾਡੇ ਏਰੀਏ ਨੂੰ ਪਤਾ ਵੀ ਸਰਦਾਰ ਪੈਲਸ ਉਹ ਆ ਇਹ ਜਿਹਦੇ ਗੱਡੀ ਉੱਪਰ ਚੜ੍ਹਦੀ।
ਜੀ। ਜੀ।
ਤੇ ਅੱਗੇ ਅਸੀਂ ਡੋਲੀ ਵਾਲੀ ਕਾਰ ਆ ਜਿਹੜੀ, ਉਹ ਜਿਹੜੇ ਰੂਮ ਪਹਿਲਾਂ ਸਿਰੇ ਤੇ ਬਣੇ ਹੋਏ ਨੇ, ਉਹ ਉਰੇ ਬਣੇ ਹੋਏ ਸੀ, ਉਹਨਾਂ ਦੇ ਉੱਪਰ ਕਾਰ ਉੱਪਰ ਆਉਂਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਕਾਰ ਉੱਪਰ ਆ ਕੇ ਉਹ ਡੋਲੀ ਵਾਲੀ ਕਾਰ ਆ ਜਿਹੜੀ ਮੰਨ ਲਓ ਉੱਪਰੇ ਖੜਦੀ ਸੀ, ਉਹਨਾਂ ਦੇ ਕੋਈ ਫੁੱਲ ਨਹੀਂ ਤੋੜਦਾ ਸੀ ਕੁਛ। ਜਦੋਂ ਬਾਹਰ ਮੰਨ ਲਓ ਪੈਸੇ ਸੜਦੇ ਸੀ ਲੋਕ, ਉਦੋਂ ਕੋਈ ਸੜਕ ਹਾਦਸਾ ਨਹੀਂ ਹੁੰਦਾ ਸੀ, ਕਿਉਂਕਿ ਪੈਸੇ ਚੁੱਕਣ ਵਾਸਤੇ ਜਵਾਕ ਰੋਡ ਤੇ ਵਗ ਜਾਂਦੇ, ਸਾਡੇ ਉੱਪਰ ਹੀ ਰਹਿੰਦੇ ਸੀ।
ਅਦਾਇਗੀ ਵੀ ਥੱਲੇ, ਬਿਲਕੁਲ।
ਮੰਨ ਲਓ ਇੱਕ ਕੋਈ ਸ਼ਰਾਬੀ ਨਹੀਂ ਤੰਗ ਕਰਦਾ ਸੀ, ਉੱਪਰ ਹੀ ਨਹੀਂ ਚੜਿਆ ਜਾਂਦਾ ਸੀ।
ਠੀਕ ਹੈ ਜੀ। ਲਓ ਵੀ ਦੋਸਤੋ, ਉਹ ਵੀ ਬਾਈ ਤੋਂ ਸ਼ਾਰਟ ਲਵਾਂਗੇ, ਕੋਈ ਪੁਰਾਣੇ ਵਿਆਹ ਦੇ ਵਿੱਚ ਲਾਵਾਂਗੇ ਜ਼ਰੂਰ, ਕਿਉਂਕਿ ਜਿੰਨੇ ਵੀ ਮਿੱਤਰਾਂ ਦੀ ਇੱਥੇ ਮੈਰਿਜ ਹੋਈ ਹੈ ਨਾ, ਜਾਂ ਕਿਸੇ ਭੈਣ ਦੀ ਹੋਈ ਆ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਸਰਦਾਰ ਪੈਲਸ ਵਾਲਿਆਂ ਦਾ ਬਾਈ ਉਹਨਾਂ ਦਾ ਕੰਮ ਕਿਵੇਂ ਆ।
ਹਾਂ, ਉਹ ਤੁਹਾਨੂੰ ਵਿੱਚ ਲਾ ਲਿਓ, ਤੁਹਾਨੂੰ ਪੁਲ ਵਾਲਾ ਕਿਸੇ ਵਿਆਹ ਦੇ ਵਿੱਚ ਤੁਹਾਨੂੰ ਦੇ ਦਾਂਗੇ। ਉਹ
ਹਾਂਜੀ ਬਾਈ ਜੀ, ਜਿਵੇਂ ਤੁਸੀਂ ਦੱਸਦੇ ਵੀ ਇੱਥੋਂ ਦੀ ਗੱਡੀ ਜਾਂਦੀ ਹੁੰਦੀ ਸੀ ਪਹਿਲਾਂ ਫਿਰ।
ਬਾਈ ਜੀ ਪਹਿਲਾਂ ਇੱਥੋਂ ਨਾ ਮੰਨ ਲਓ ਇਹਦੇ ਮੂਹਰੇ ਬਰਾਂਡਾ ਹੁੰਦਾ ਸੀ ਐਂ ਵੱਡਾ, ਇਹ ਕਮਰੇ ਅੱਗੇ ਹੁੰਦੇ ਸੀ।
ਠੀਕ ਹੈ ਜੀ।
ਅਸੀਂ ਮੰਨ ਲਓ ਜੈਕ ਲਾ ਕੇ ਇਹਨਾਂ ਨੂੰ ਉਰਾਂ ਲੈ ਲਿਆ, ਉਹਨਾਂ ਨੂੰ ਆ ਗਏ।
ਠੀਕ ਹੈ ਜੀ।
ਇਹ ਮੰਨ ਲਓ ਅੱਗੇ ਚੌੜਾ ਹੁੰਦਾ ਸੀ, ਇਹਦੇ ਗੱਡੀ ਆ ਜਿਹੜੀ ਇੱਥੋਂ ਪੁਲ ਬਣਿਆ ਹੁੰਦਾ ਸੀ, ਐਂ ਗੱਡੀ ਉੱਪਰ ਚੜ੍ਹਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਗੱਡੀ ਦੇ ਮੰਨ ਲਓ ਕੋਈ ਫੁੱਲ ਨਹੀਂ ਛੇੜਦਾ ਸੀ, ਕੁਛ ਹੋਰ ਨਹੀਂ ਸੀ। ਪਰ ਹੁਣ ਇਹ ਗੱਡੀ ਤੋਂ ਪਹਿਲਾਂ ਤਾਂ ਗੱਡੀ ਉਹ ਚੜ੍ਹਦੀ ਹੁੰਦੀ ਸੀ, ਹੁਣ ਇਹ ਸਮਝ ਲਓ ਇਹਦੇ ਅੰਦਰ ਇੱਕ ਮੋਟਰਸਾਈਕਲ ਖੜਾ, ਬੁਲਟ ਮੋਟਰਸਾਈਕਲ, ਬੁਲਟ ਮੋਟਰਸਾਈਕਲ ਆ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਹੁਣ ਬਾਈ ਫਿਰ ਬੁਲਟ। ਠੀਕ ਹੈ ਜੀ। ਬੁਲਟ ਦਾ ਕੀ ਕਾਰਨ ਬਾਈ ਫਿਰ?
ਕਾਰਨ ਇਹ ਆ ਬਾਈ ਜੀ, ਜਿਵੇਂ ਹੁਣ ਅਸੀਂ ਇਹ ਨਵਾਂ ਪੈਲਸ ਰੈਨੋਵੇਟ ਕਰਿਆ, ਨਵਾਂ ਬਣਾਇਆ, ਅਸੀਂ ਲੋਕਾਂ ਨੂੰ ਪਹਿਲਾਂ ਜਦੋਂ ਅਸੀਂ 2007 ਚ ਕੱਢਿਆ ਸੀ, ਉਦੋਂ ਅਸੀਂ ਮੋਟਰਸਾਈਕਲ ਕੱਢਿਆ ਸੀ ਸਪਲੈਂਡਰ ਵੀ 100 ਪ੍ਰੋਗਰਾਮ ਤੇ।
ਜੀ ਜੀ ਜੀ। ਸਪਲੈਂਡਰ। ਠੀਕ ਹੈ ਜੀ। ਜਿਹੜਾ ਹੁਣ ਪਹਿਲੇ 100 ਪ੍ਰੋਗਰਾਮ ਬੁੱਕ ਹੋਣਗੇ।
ਹੁਣ ਜਿਹੜੇ 100 ਹੋਣਗੇ, ਹੁਣ ਬੁਲਟ ਕੱਢਾਂਗੇ। ਉਦੋਂ ਮੋਟਰਸਾਈਕਲ ਉਹਦੀ ਮਸ਼ਹੂਰੀ ਸੀ, ਹੁਣ ਅਸੀਂ ਆਖਿਆ ਵੀ ਥੋੜਾ ਲੋਕ ਅਪ ਹੋ ਗਏ, ਅਸੀਂ ਵੀ ਬੁਲਟ ਤੇ ਆ ਜਾਈਏ।
ਠੀਕ ਹੈ ਜੀ।
ਅਸੀਂ ਬੁਲਟ ਤੇ ਹੁਣ 100 ਪ੍ਰੋਗਰਾਮ ਤੇ ਅਸੀਂ ਮੋਟਰਸਾਈਕਲ ਬਾਈ ਜੀ ਇਹ ਕੱਢਣਾ।
ਠੀਕ ਹੈ ਜੀ।
ਸਾਡੇ ਬੋਰਡ ਬਾਹਰ ਲੱਗੇ ਹੋਏ ਨੇ, ਕੁਛ ਤੁਸੀਂ ਸ਼ੂਟ ਕਰ ਲਓ।
ਠੀਕ ਹੈ ਜੀ। ਉਹਦਾ ਸ਼ਾਰਟ ਲਾਵਾਂਗੇ ਜੀ ਵਿੱਚ।
ਹਾਂ,
ਤੇ ਲਓ ਵੀ ਦੋਸਤੋ, ਇੱਕ ਖਾਸ ਹੋਰ ਬਾਈ ਉਹਨਾਂ ਨੇ ਆਫਰ ਦਿੱਤਾ, ਮੰਨ ਲਾ 100 ਚੋਂ 99 ਜਣਿਆਂ ਨੂੰ ਰੁਪਏ ਦੇਣੇ ਪੈਣੇ, ਇੱਕ ਦੇ ਤਾਂ ਫਰੀ ਹੋ ਹੀ ਜਾਣੇ।
ਇੱਕ ਤਾਂ ਫਰੀ ਹੋ ਹੀ ਜਾਣੇ ਨੇ
ਤੇ ਬਿਲਕੁਲ ਲਓ ਵੀ ਦੋਸਤੋ, ਜਿੰਨੇ ਵੀ ਮਿੱਤਰ ਆਹ ਸੀਜ਼ਨ ਦੇ ਵਿੱਚ 100 ਪ੍ਰੋਗਰਾਮ ਚੋਂ ਕਿਸੇ ਨੂੰ ਵੀ ਲੱਕੀ ਡਰਾ ਨਿਕਲ ਸਕਦਾ।
ਬਾਈ। ਮੈਂ ਤੁਸੀਂ ਚਲੋ ਬੁਲਟ
100 ਤੇ ਤੁੱਕ ਤੁੱਕ ਕਰਾਉਣੀ ਹੈ, ਸਮਝ ਲਓ 100
ਠੀਕ ਹੈ ਜੀ।
ਦਾ ਤਾਂ ਪੈਲਸ ਦੀ ਤਾਂ ਤੁਹਾਨੂੰ ਮੈਂ ਗੱਲ,
ਤੇ ਤੁੱਕ ਤੁੱਕ ਕਰਾਉਣੀ।
ਉਸ ਤੋਂ ਬਾਅਦ ਫੇਰ 100 ਤੇ ਕਰ ਦਾਂਗੇ ਜੀ।
ਪੈਲਸ ਦੀ ਤਾਂ ਮੈਂ ਤੁਹਾਨੂੰ ਗੱਲ ਦੱਸੇ ਦਿੱਤੀ, ਸੱਜਣ ਮਿੱਤਰਾਂ ਦੀ ਦੱਸ ਦਿੱਤੀ।
ਜੀ।
ਇਹ ਮੇਰੇ ਛੋਟੇ ਮਾਮਾ ਜੀ ਦਾ ਬੇਟਾ ਵੀਰ ਜੀ, ਤੇ ਸਾਡਾ ਜਿਵੇਂ ਇਹ ਮੇਰੇ ਜਮਾਈ ਨੇ ਜੀ, ਮੰਨ ਲਓ ਸਾਡੇ ਪ੍ਰਾਹੁਣਾ ਸਾਹਿਬ ਨੇ ਇਹ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਇਹ ਮੇਰਾ ਕਹਿਣ ਦਾ ਭਾਵ ਇਹ ਹੈ ਜੀ ਵੀ ਰਿਸ਼ਤੇਦਾਰੀਆਂ 'ਚ ਵਰਤੋ।
ਜੀ ਬਿਲਕੁਲ
ਇਹ ਮੇਰੇ ਨਾਲ ਐਂ ਲਾ ਲਓ ਭਰਾਵਾਂ ਵਾਂਗੂ ਵਰਤਦੇ ਨੇ, ਹੈ ਸਾਡੇ ਜਮਾਈ ਨੇ ਚੱਕਰੀ, ਮੇਰੇ ਨਾਲ ਹੀ ਪੜ੍ਹਦੇ ਹੁੰਦੇ ਸੀ ਇਹ, ਅਸੀਂ ਉੱਥੇ ਹੀ ਰਿਸ਼ਤਾ ਕਰਤਾ।
ਬਿਲਕੁਲ ਜੀ।
ਅੱਜ ਤੱਕ ਸਾਡਾ ਜਾਣੀ ਮੰਨ ਲਓ ਇਹ ਜਿੰਨਾ ਚਿਰ ਤੁਸੀਂ ਗਰੁੱਪ ਤੋੜਦੇ ਹੋ, ਰਿਸ਼ਤੇਦਾਰੀਆਂ ਤੋੜਦੇ ਹੋ, ਇਹ ਪਿੱਛੇ ਜਾਂਦੇ।
ਠੀਕ ਹੈ ਜੀ। ਤਾਂ ਉਹ ਘਾਟੇ 'ਚ ਹੀ ਜਾਂਦੇ ਹੋ, ਪਿੱਛੇ ਹੀ ਜਾਂਦੇ ਹੋ। ਬਿਲਕੁਲ।
ਜਿਵੇਂ ਮੈਂ ਆਪ ਇਕੱਲਾ ਸੀ, ਪਰ ਮੈਂ ਇਕੱਲਾ ਨਾ ਸਮਝੋ, ਇਹ ਖੜੇ ਨੇ ਸ਼ੇਰਾਂ ਵਾਂਗ ਖੜੀਆਂ।
ਇੰਨੀਆਂ ਸੱਜੀਆਂ ਖੱਬੀਆਂ ਬਾਹਾਂ ਖੜੀਆਂ ਜੀ ਨਾਲ। ਬਿਲਕੁਲ ਜੀ, ਯੂਨਿਟੀ ਸਭ ਤੋਂ ਵੱਡੀ ਚੀਜ਼ ਹੈ ਤੇ ਬਹੁਤ ਖੁਸ਼ੀ ਹੋਈ ਬਈ, ਕਿਉਂਕਿ ਵੀਡੀਓ ਅਸੀਂ ਡੇਲੀ ਕਰਦੇ ਹਾਂ, ਪਰ ਤੁਹਾਡੀ ਵੀਡੀਓ ਨਾਲ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸਭ ਤੋਂ ਵੱਡੀ ਗੱਲ ਵੀ ਯਾਰੀਆਂ ਸਿੱਖਣ ਨੂੰ ਮਿਲੀਆਂ ਨੇ।
ਕਈ ਵਾਰੀ ਐ ਹੁੰਦਾ ਵੀ ਅਗਲਾ ਕਹਿੰਦਾ ਵੀ 5 ਸਾਲ ਹੋ ਗਏ, 30 ਸਾਲ ਬਈ ਜੀ, ਮੰਨ ਲਓ 90 ਤੋਂ ਲੈ ਕੇ ਅੱਜ ਦੇਖ ਲਓ ਕਿੰਨਾ ਟਾਈਮ ਹੋ ਗਿਆ, ਠੀਕ ਆ।
ਹਾਂਜੀ ਜੀ,
ਉਦੋਂ ਤੋਂ ਲੈ ਕੇ ਜਦੋਂ ਦੀਆਂ ਰਿਸ਼ਤੇਦਾਰੀਆਂ ਪਈਆਂ ਨੇ, ਇਹਨਾਂ ਨਾਲ ਪਈ ਤਾਂ ਚਲੋ ਮਾਮੇ ਅੱਜ ਚਟਾਨ ਵਾਂਗੂ ਖੜੇ
ਤੇ ਅੱਜ ਚਟਾਨ ਵਾਂਗ ਖੜੇ ਆ ਜੀ ਸਾਰੇ। ਬਿਲਕੁਲ
ਬਾਈ ਤੁਹਾਡੀਆਂ ਵੀ ਜਿਹੜੀਆਂ ਅਸੀਂ ਵੀਡੀਓ ਦੇਖਦੇ ਆ ਤੇ ਸਾਰੀਆਂ ਨਿਵੇਕਲੀਆਂ ਹੁੰਦੀਆਂ ਨੇ ਤੇ ਨਵਾਂ ਕੁਝ ਸਾਨੂੰ ਬਹੁਤ ਕੁਝ ਸਿੱਖਣ ਨੂੰ,
ਜੀ ਬਾਈ ਜੀ। ਜੀ ਬਾਈ,
ਸਾਨੂੰ।
ਨੌਲੇਜੇਬਲ ਹੁੰਦੀਆਂ ਨੇ ਸਾਰੀਆਂ, ਕੁਝ ਕੀ ਨਹੀਂ।
ਧੰਨਵਾਦ ਜੀ।
ਤੇ ਅੱਜ ਭਰਾ ਨੂੰ ਚਲੋ ਮਿਲੇ, ਕਹਿਣ ਮਤਲਬ ਸਾਨੂੰ ਬਹੁਤ ਕੁਝ ਹੋਈ, ਸਾਡਾ ਭਰਾ ਜੱਜ ਫਚੇ ਬਹੁਤ ਰਿਹਾ ਨਾਲੇ ਤੇ ਬਹੁਤ ਸੋਹਣਾ ਲੱਗਿਆ ਸਾਨੂੰ।
ਜੀ ਧੰਨਵਾਦ ਜੀ, ਧੰਨਵਾਦ ਬਾਈ ਜੀ।
ਤੁਹਾਡੀਆਂ ਕੋਠੀਆਂ ਬਾਰੇ ਮੈਂ ਵਾਹਵਾ ਵੇਖਦਾ ਹੁੰਦਾ।
ਇਹ
ਜੀ ਬਾਈ,
ਹਾਂ,
ਤਹਿਸੀਲਦਾਰ ਨੇ ਜੀ ਨਾਲ।
ਠੀਕ ਹੈ ਜੀ।
ਹਾਂ ਹਾਂ
ਤੁਹਾਡੇ ਨਵੇਂ ਨਵੇਂ ਪ੍ਰੋਜੈਕਟ ਪਾਏ ਹੁੰਦੇ ਆ, ਜਦੋਂ ਕੋਈ ਨਵੀਂ ਕੋਠੀ ਬਣੀ ਹੁੰਦੀ ਆ, ਉਹਦੇ ਇੰਟੀਰੀਅਰ ਦੀ, ਐਕਸਟੀਰੀਅਰ ਦੀ, ਬਹੁਤ ਸੋਹਣੇ ਲੱਗਦਾ ਵੇਖ ਕੇ, ਪਤਾ
ਜੀ ਜੀ,
ਜਦੋਂ ਬਾਈ
ਬਹੁਤ ਬਹੁਤ ਧੰਨਵਾਦ ਜੀ।
ਲੱਗਦਾ ਬੰਦੇ ਨੂੰ ਵੀ। ਹਾਂਜੀ ਹਾਂ।
ਜਦੋਂ ਜੀ ਕੋਈ ਕੋਠੀ ਪਾਉਣ ਦਾ ਸਿਲਸਿਲਾ ਚਲਾਉਣ ਲੱਗਦੇ ਆ, ਉਹਦੀ ਨਵੀਂ ਚੀਜ਼ ਪੇਸ਼ ਕਰਦੇ ਨੇ ਤੁਸੀਂ।
<laughs>
ਤੇ ਬਾਕੀ ਚੰਗੀ ਗੱਲਬਾਤ ਹੈ ਜਿਨ੍ਹਾਂ ਨੇ ਹਾਂ ਬਹੁਤ ਬਹੁਤ ਹਾਂ ਨਵੀਂ ਨਵੀਂ ਚੀਜ਼
ਚੰਗੀ ਗੱਲ, ਨਵੀਂ ਚੀਜ਼ ਸਿੱਖਣ ਨੂੰ ਮਿਲ ਜਾਂਦੀ ਹੈ ਬਹੁਤ।
ਕਈ ਤੁਹਾਡੇ ਇੱਕ ਫਾਰਮ ਹਾਊਸ ਵੇਖਿਆ ਸੀ ਪਿੱਛੇ ਜੇ, ਬਹੁਤ ਸੋਹਣਾ
ਸਾਨੂੰ।
ਠੀਕ ਹੈ, ਹਾਂਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਸਾਰੇ
ਬਣਾਇਆ ਤੁਸੀਂ ਨੇ।
ਨਹੀਂ,
ਸਾਡੇ ਵੱਡੇ ਭਰਾਵਾਂ ਦਾ, ਤੇ ਐਂ ਪਿਆਰ ਬਣਿਆ ਰਹੇ
ਮੈਂ ਇੱਕ ਗੱਲ ਹੋਰ ਕਹਿਣਾ ਵੀ ਅਸੀਂ ਬਾਈ ਜੀ ਤੋਂ, ਤਹਿਸੀਲਦਾਰ ਸਾਹਿਬ ਇਹਨਾਂ ਤੋਂ ਆਪਾਂ ਨੇ ਇਹ ਗੇਟ ਇਹਨਾਂ ਤੋਂ ਲਵਾਏ ਨੇ।
ਜੀ।
ਹਾਂ ਹਾਂ, ਗੱਲ ਹੋਈ ਸੀ ਆਪਣੀ ਤੋਂ ਪਹਿਲਾਂ
ਆਪਣੇ ਕਿੰਨੇ ਪ੍ਰੋਗਰਾਮ ਹੋ ਗਏ, ਸਾਨੂੰ ਹਰੇਕ ਪੁੱਛ ਕੇ ਜਾਂਦਾ ਬਾਈ ਜੀ ਗੇਟ ਕਿੱਥੋਂ ਲਵਾਏ।
ਵੀ ਗੇਟ ਕਿੱਥੋਂ ਬਣੇ।
ਬਿਲਕੁਲ,
ਮੈਂ ਕਿਹਾ ਵੀ ਹਲੇ ਨਹੀਂ ਦੱਸਦਾ, ਸਾਡੇ ਕੋਲੇ ਬਾਈ ਜਦੋਂ ਆਪ ਆ ਕੇ ਕਹੂਗਾ ਉਦੋਂ ਹੀ ਦੱਸਾਂਗੇ।
ਉਹ ਤੇ ਦੱਸਾਂ।
Guri ਬਾਈ ਗੇਟ ਕਾਨੂੰਨ ਇਹ ਗੇਟ, ਇਹ ਬੁਲੰਦ ਦਰਵਾਜ਼ੇ ਨੇ ਫਤਿਹਪੁਰ ਸਿੱਕਰੀ ਵਾਲੇ, ਉਹ ਨੇ ਇਹ ਦਰਵਾਜ਼ੇ।
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ
ਹਾਂ ਬਾਕੀ ਲੱਗਦਾ ਪਤਾ ਵੀ ਲੱਗੀ ਹੈ ਕੋਈ ਚੀਜ਼। ਹਾਂ
ਹਾਂਜੀ ਹਾਂਜੀ। ਤੇ ਸਭ ਤੋਂ ਖਾਸ ਕਰਕੇ ਜਿਹੜੇ ਵੀ ਮਿੱਤਰ ਹੁਣ ਕਹਿੰਦੇ ਹੁੰਦੇ ਨੇ ਡੇਟਾਂ ਕਢਾਈ ਬੈਠੇ ਜਾਂ ਕਢਾਉਣੀ ਆ, ਤਾਂ ਇੱਕ ਵਾਰ ਸਰਦਾਰ ਪੈਲਸ ਛਾਜਲੀ 'ਚ ਗੇੜਾ ਮਾਰ ਲਿਓ ਬਾਈ। ਲੋਕੇਸ਼ਨ ਦੱਸ ਦਈਏ ਪ੍ਰੋਪਰ, ਸੁਨਾਮ ਤੋਂ
ਇਹ ਇੱਧਰ ਸੁਨਾਮ ਤੋਂ ਛਾਜਲੀ ਪਿੰਡ ਪੈ ਜਾਂਦੀ, ਅੱਗੇ ਲਹਿਰਾ ਪੈ ਜਾਂਦਾ, ਇਹ ਜਾਖਲ ਨੂੰ ਰੋਡ ਜਾਂਦੀ ਹੈ ਜੀ।
ਅੱਗੇ ਲੈ ਰਹੇ ਜੀ।
ਹਾਂ, ਇੱਧਰ ITI ਚੌਂਕ ਤੋਂ ਇਹ ਰੋਡ ਆਉਂਦੀ ਹੈ ਜਿਹੜੀ ਲਹਿਰੇ ਰੋਡ ਆਉਂਦੀ ਆ।
ਜੀ
ਸੁਨਾਮ ਤੋਂ ਇਹ ਸਹੀ 8 ਕਿਲੋਮੀਟਰ ਹੈ ਜੀ, ਛਾਜਲੀ ਤੋਂ 2 ਕਿਲੋਮੀਟਰ ਹੈ ਸਹੀ ਜੀ।
ਜੀ ਜੀ। ਬੋਲਟ
ਤੇ ਮੈਨੂੰ ਸਾਥ ਮੇਰੇ ਭਰਾਵਾਂ ਦਾ, ਬਿੱਟੂ ਦਾ ਤਾਂ ਮੇਰਾ ਸਾਥ ਵੱਡੇ ਭਰਾਵਾਂ ਵਾਲਾ ਹੈਗਾ ਹੀ ਹੈਗਾ, ਪਰ ਮੇਰੇ ਇਹ ਦੋ ਭਰਾ ਜਸਵੀਰ ਹੋ ਗਿਆ, ਨਹਿਰੂ ਹੋ ਗਿਆ, ਇਹਨਾਂ ਸਾਡੇ ਸਭ ਤੇ ਹੱਥ ਆ ਜਿਹੜਾ ਸਾਡਾ, ਉਹ ਮੇਰੇ ਸਰਦਾਰ ਭਾਗ ਸਿੰਘ ਮੇਰੇ ਮਾਮਾ ਜੀ ਨੇ ਜੀ।
ਹੈਗਾ ਜੀ। ਜੀ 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 ਜੀ,
ਇਹਨਾਂ ਦੇ ਫਾਦਰ ਸਾਹਿਬ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਉਹਨਾਂ ਨੇ ਸਾਨੂੰ ਇਹ ਮੰਨ ਲਓ ਬਿਜ਼ਨਸ ਉਹਨਾਂ ਨੇ ਪਾਇਆ, ਪਰ ਉਹ ਆਪ ਕਦੇ ਬਿਜ਼ਨਸ 'ਚ ਨਹੀਂ ਗਏ ਸੀ।
ਠੀਕ ਹੈ ਜੀ। ਭਾਈ ਬਈ ਇੱਕ ਚੀਜ਼ ਨਾ ਇੱਥੇ ਮੇਰਾ ਇੱਕ ਹੋਰ
ਸਾਨੂੰ ਆੜ੍ਹਤ ਦਾ ਕੰਮ ਉੱਥੋਂ ਸ਼ੁਰੂ ਕਰਾਇਆ 90 ਤੋਂ ਲੈ ਕੇ। ਲੋਕ 2 ਸਾਲ ਬਾਅਦ ਅੱਡ ਹੋ ਜਾਂਦੇ ਨੇ, ਐਂ ਹੋ ਜਾਂਦੇ ਨੇ।
ਬਈ, ਮੈਂ ਇਹੀ ਸਵਾਲ ਪੁੱਛ ਰਿਹਾ ਸੀਗਾ
ਮੈਂ ਕਹਿੰਦਾ ਪ੍ਰਮਾਤਮਾ ਕਰੇ ਅੱਗੇ ਵੀ ਸਾਡੇ ਬੱਚਿਆਂ ਦੀ ਬਹੁਤ ਬਣਦੀ ਆ।
ਜੀ ਬਈ, ਜਿਵੇਂ ਤੁਸੀਂ ਤਾਂ ਬਹੁਤ ਪੁਰਾਣੇ ਮਤਲਬ ਆਪਦਾ ਇੱਕ ਯਾਰੀ ਆ, ਬਾਈ ਹੋਰੀ ਵੀ ਖੜੇ ਨੇ, ਚਾਰੇ ਦੋਸਤ ਖੜੇ ਵੀ ਯਾਰੀ ਨੂੰ ਜਿਵੇਂ ਅੱਜ ਕੱਲ੍ਹ ਕਹਿੰਦੇ ਨੇ ਵੀ ਟੁੱਟ ਜਾਂਦੀ ਯਾਰ 2 ਸਾਲ 4 ਸਾਲ ਬਾਅਦ, ਕੀ ਖੜਾਉਣ ਲਈ ਕੀ ਕਰਨਾ ਪੈਂਦਾ ਮਤਲਬ ਅੱਜ ਕੱਲ੍ਹ ਦੇ ਨੌਜਵਾਨ ਬੱਚੇ?
ਹੁਣ ਉਹ ਹੂੰ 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 ਬਾਈ ਇਹ ਬਾਈ ਜੀ ਮੇਰੀ ਪਹਿਲੀ ਕਲਾਸ ਦਾ ਮਿੱਤਰ, ਪਹਿਲੀ ਕਲਾਸ ਤੋਂ ਲੈ ਕੇ ਇਹ ਮੈਥੋਂ 5-7 ਸਾਲ ਛੋਟਾ, ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਮੰਮੀ ਨਾਲ ਇਹਨਾਂ ਦੇ ਮਾਤਾ ਜੀ ਦਾ ਪਿਆਰ ਸੀ ਉਸ ਟਾਈਮ ਦਾ, ਜਦੋਂ ਅਸੀਂ ਆਉਂਦੇ ਜਾਂਦੇ ਸੀ।
ਹਾਂਜੀ ਜੀ ਜੀ,
ਇਹ ਬੇਸ਼ੱਕ ਦੀ 5-7 ਸਾਲ ਛੋਟਾ ਰਿਹਾ, 10 ਸਾਲ ਮਗਰੋਂ ਜੁੜਿਆ ਸਾਡੇ ਨਾਲ, ਪਰ ਇਹ ਵੀ ਜੁੜੇ ਨੂੰ ਐਂ ਲਾ ਲਓ 85 ਦਾ, ਇਹ 88 ਦਾ ਇਹ ਜੁੜਿਆ ਹੋਇਆ ਸਾਡੇ ਨਾਲ।
ਠੀਕ ਹੈ ਜੀ, ਠੀਕ।
ਇਹ ਮੇਰੇ ਨਾਲ ਤੁਸੀਂ ਐਂ ਲਾ ਲਓ ਵੀ 5 ਸਾਲ ਤੋਂ ਆ।
ਨਹੀਂ ਬਾਈ, ਮੈਂ ਉਹੀ ਪੁੱਛ ਰਿਹਾ ਬਾਈ ਜੀ।
ਇੱਧਰ ਮੈਂ ਤੁਹਾਨੂੰ ਇਹਦੇ ਬਾਰੇ ਦੱਸ ਹੀ ਦਿੱਤਾ ਜੀ।
ਨਹੀਂ ਬਾਈ, ਮੈਂ ਇੱਕ ਚੀਜ਼ ਪੁੱਛ ਰਿਹਾ ਨਾ, ਜਿਵੇਂ ਅੱਜ ਕੱਲ੍ਹ ਆਮ ਆਪਾਂ ਦੇਖਦੇ ਹਾਂ ਥੋੜ੍ਹੀ ਥੋੜ੍ਹੀ ਗੱਲ ਤੇ ਯਾਰੀਆਂ ਟੁੱਟ ਜਾਂਦੀਆਂ ਨੇ, ਤੁਹਾਡੀ ਯਾਰੀ 'ਚ ਵੀ ਕਿਤੇ ਨਾ ਕਿਤੇ ਆਪ 'ਚ ਥੋੜ੍ਹੀ ਮੋਟੀ ਉਨੀ ਇੱਕੀ ਹੁੰਦੀ ਆ, ਖੱਟ ਮਟਾਸ ਹੁੰਦੀ ਆ, ਉਹਨੂੰ ਕਿਵੇਂ ਫਿਰ ਸੋਲਵ ਕਰਦੇ ਹੋ ਕਿ ਵੱਡੇ ਬਾਈ ਬਸ ਸਾਰਾ ਦੇਖਦੇ ਆ?
ਹਾਂਜੀ, ਦੇਖੋ ਬਾਈ ਜੀ, ਕਿਤੇ ਨਾ ਕਿਤੇ ਜੇ ਗੱਲ ਆ ਵੀ ਜਾਂਦੀ ਆ, ਮੈਂ ਇਹਨਾਂ ਨਾਲ ਗੁੱਸੇ ਹੋ ਜਾ, ਇਹ ਇਹਨੂੰ ਕਹਿ ਦਿੰਦੇ ਨੇ ਜਾ ਕੇ ਅਮਰੀਕ ਨੂੰ ਇਹ ਗੱਲ ਤੋਂ ਸਮਝਾ ਯਾਰ, ਮੰਨ ਲਓ ਆਹ ਗੱਲ ਸਾਡੇ ਨਾਲ ਐ ਹੋ, ਦੂਜੇ ਨੂੰ ਬਣਾ ਲੈਂਦੇ ਨੇ, ਗੱਲ ਇੰਨੀ ਹੈ।
ਜੀ ਠੀਕ ਹੈ ਜੀ। ਬਸ ਦੂਜੇ ਤਿੰਨ ਇਕੱਠੇ ਹੋ ਕੇ ਚੌਥੇ ਨੂੰ ਬਣਾ ਲੈਂਦੇ ਨੇ। ਵਾਹ, ਇਹ ਗੱਲ ਦੋਸਤੋ ਨੋਟ ਕਰਨ ਵਾਲੀ ਆ।
ਇੱਕ ਸਾਡਾ ਹੁਣ ਮਿੱਤਰ ਆ, ਉਹ ਵਿਚਾਰਾ ਗਿਆ ਹੋਇਆ, ਹਰ ਟਾਈਮ ਉਹ ਵੀ ਸਾਡੇ ਨਾਲ ਹੀ ਹੁੰਦਾ।
ਹਰਵਿੰਦਰ।
ਉਹ ਹੁਣ ਇੱਥੇ ਕੰਮ ਭੇਜਤਾ, ਹਰਵਿੰਦਰ ਆ, ਉਹ ਆਮ ਪਾਰਟੀ ਦਾ ਵਧੀਆ ਲੀਡਰ ਹੈ ਜੀ ਉਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਪਰ ਮੇਰੇ ਵਾਸਤੇ ਹੋ ਸਕਦੀ ਅਸੀਂ ਆਹ ਕੁਰਸੀਆਂ ਚੱਕਣ ਲੱਗ ਜੇ ਤਾਂ ਵੀ ਕੋਈ ਜਵਾਬ ਨਹੀਂ ਸਾਨੂੰ।
ਠੀਕ ਹੈ ਜੀ। ਉਹੀ ਪਿਆਰ ਆ ਬਾਈ ਜੀ। ਤੇ ਦੋਸਤੋ ਇੱਕ ਖਾਸ ਚੀਜ਼ ਆ ਵੀ ਯਾਰੀਆਂ ਦੀ ਜੇ ਗੱਲ ਕਰੀਏ ਵੀ ਜਿੱਥੇ ਆਪਾਂ ਚਾਰ ਪੰਜ ਮਿੱਤਰ ਹੁੰਦੇ ਆ ਨਾ, ਆਪਾਂ ਇੱਕ ਦੂਜੇ ਨਾਲ ਤੋੜਨ ਲੱਗ ਜਾਂਦੇ ਹਾਂ। ਸਮਾਂ ਦੀ ਜੇ ਇੱਕ ਬੰਦਾ ਆਪਣੇ ਚੋਂ ਨਿਖੜਦਾ, ਦੂਜੇ ਜੋੜੋ, ਜਿਵੇਂ ਬਾਈ ਹੋਰਾਂ ਦਾ ਪਿਆਰ ਹੈਗਾ। ਤੇ ਜਿਹੜੇ ਵੀ ਮਿੱਤਰਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਨਾਈਟ ਦਾ ਫੰਕਸ਼ਨ ਕਰਨਾ, ਡੇ ਦਾ ਫੰਕਸ਼ਨ ਕਰਨਾ, ਜਾਗੋ ਕਰਨੀ ਆ, ਅੱਗੇ ਲੋਹੜੀ ਦੇ ਵੀ ਪ੍ਰੋਗਰਾਮ ਆ ਰਹੇ ਨੇ, ਤਾਂ ਬਾਈ ਹੋਰਾਂ ਨੂੰ ਇੱਕ ਵਾਰ ਸਕਰੀਨ ਤੇ ਮੈਂ ਨੰਬਰ ਦਿੱਤਾ, ਉਹਤੇ ਕਾਲ ਕਰਕੇ ਜਾਂ ਤੁਸੀਂ ਸ਼ਾਜਲੀ ਪਿੰਡ ਜਿਹੜਾ ਕਿ ਸੁਨਾਮ ਤੋਂ ਲਹਿਰਾਗਾਗਾ ਰੋਡ ਤੇ ਪੈਂਦਾ, ਉਹਤੇ ਵੇਟ ਕਰਕੇ ਮੈਰਿਜ ਪੈਲਸ ਤੁਸੀਂ ਬੁੱਕ ਕਰ ਸਕਦੇ ਹੋ। ਧੰਨਵਾਦ ਦੋਸਤੋ, ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
Thank you ਬਾਈ।